ਨਹੀਂ ਬਈ, ਐਵੇਂ ਕਹਿ ਦਿੰਦੇ ਕੱਦੂ 'ਚ ਵੀ ਨਹੀਂ ਕਈ ਵਾੜਦੇ ਵੀ ਇਹ ਤਾਂ ਗਾਰਾ ਪੈ ਜਾਊ, ਕ੍ਰੋਸਾਂ 'ਚ ਆਹ ਹੋ ਜਾਊ। ਆਪਾਂ ਨੂੰ ਤਿੰਨ ਸਾਲ ਤਾਂ ਉਹਨੂੰ ਹੋ ਹੀ ਗਏ ਆ ਤੇ ਆਪਣੇ ਚੱਲਦੇ ਨਾਲ ਪਿੰਡ 'ਚ ਸੱਤ ਸੱਤ ਸਾਲ ਵੀ ਹੋ ਚੱਲੇ ਚੁਰੰਜਾ ਜ਼ੀਰੋ ਪੰਜ ਫੋਰ ਵੀਲ ਨੂੰ।
ਠੀਕ ਹੈ।
ਛੇ ਛੇ ਕੁਛ ਨਹੀਂ, ਕੱਦੂ ਸਾਰਾ ਕੁਛ ਕਰਦੇ, ਪਾਣੀ 'ਚ ਵਾੜੀ ਫਿਰਦੇ ਗਾਰਾ, ਪਰ ਜਦੋਂ ਸਟਾਰਟ ਕਰਤਾ ਬਹਿ ਗਏ ਵਿੱਚ ਤੇ ਬਸ ਸਮਝ ਲਓ ਤੁਰਨ ਤੋਂ ਪਹਿਲਾਂ ਕੂਲਿੰਗ ਹੋ ਜਾਂਦੀ।
ਅੱਛਾ, ਕੁਛ ਨਹੀਂ ਹੋਇਆ। ਠੀਕ ਠੀਕ ਹੈ।
ਮੈਂ ਤਾਂ ਮੰਨਦਾ ਵੀ ਕਿਸੇ ਗੱਡੀ ਦੀ ਵੀ ਇੰਨੀ ਕੂਲਿੰਗ ਨਹੀਂ ਹੁੰਦੀ ਜਿੰਨੀ ਜ਼ਿਆਦਾ।
ਨਹੀਂ ਹੋਣੀ, ਹਾਂ। ਉਹ ਵੀ ਇਹ ਤਾਂ ਬਈ ਯਾਰ ਵੱਡੀਆਂ ਹੀ ਬਹੁਤ ਲਾਉਂਦੀਆਂ, ਇਹ ਲਿਜਾਂਦੀਆਂ ਹੋਣਗੀਆਂ ਤੇਰਾਂ ਤੂਰਾਂ ਹਲਾਂ ਜਿੰਨਾ ਥਾਂ ਕਿ ਜ਼ਿਆਦੇ
ਤੇ ਹਾਂ ਹਾਂ ਬਈ, ਮੇਰਾ ਖਿਆਲ ਪੰਦਰਾਂ ਹਲਾਂ ਜਿੰਨਾ ਥਾਂ।
ਹੁੰਦੀ ਹੈ।
ਪਹਿਲਾਂ ਹੋਲੈਂਡ ਨੂੰ ਚਲਾਈਆਂ ਸੀ, ਪਰ ਬਵੰਜਾ ਦਸ ਵਧੀਆ ਖਿੱਚਦਾ ਬਈ।
ਠੀਕ ਹੈ।
ਕਲਟੀਵੇਟਰ ਚਲੋ ਐਤਕੀ ਮੀਂਹ ਮੂੰਹ ਪੈ ਗਏ ਬਈ, ਵਾਹਣ ਹੀ ਪੋਲੇ ਸੀਗੇ, ਵੈਸੇ ਉਹ ਵੀ ਐਵਰੇਜ ਕੱਢੀ ਆ, ਪੌਣੇ ਕੁ ਦੋ ਲੀਟਰ ਦੀ ਆਈ।
ਹਾਂ, ਪੰਜਾ ਵੀਹ ਲਾ ਲਓ ਚੱਲਿਆ, ਉਹਦੇ ਮਗਰ ਵੀ ਲੋਕ ਗਿਆਰਾਂ ਕਲਟੀਵੇਟਰ ਪਾਈ ਜਾਂਦੇ ਹਨਾ, ਤੇ ਐਵਰੇਜ ਕੀ ਆਉਣੀ ਹੈ?
ਹੂੰ ਬਿਲਕੁਲ ਉਹੀ ਹੈ ਨਾ। ਹਾਂ, ਇੰਪਲੀਮੈਂਟ ਜ਼ਰੂਰੀ ਆ।
ਤੇ
ਤੇ ਬੈਟਰੀ ਆ ਗਈ।
ਹਾਂ ਤਾਂ ਸਿਰਾ ਹੀ ਲਾਦਾ ਬਾਈ ਹਨਾ।
ਹਾਂ, ਇਹ
ਇਹ ਚੀਜ਼ ਵੀ ਵੀ ਕਾਪੀ ਹੋ ਸਕਦੀ ਹੈ ਹੁਣ ਹਨਾ।
ਕਰਕੇ ਦੋਨੋਂ ਲੀਵਰ ਉਹਨਾਂ ਦੇ ਆ ਜਾਂਦੇ ਆ ਤੇ ਆਹ ਲਿਫਟ ਦਾ ਕੰਟਰੋਲਰ ਬਾਹਰ ਤੇ ਆਹ ਅੰਦਰ ਆ ਗਿਆ।
ਠੀਕ ਹੈ। ਠੀਕ ਹੈ।
ਆਹ ਦਾ ਕੰਟਰੋਲ ਬੜਾ ਵਧੀਆ ਥੱਲੇ ਤੱਕ ਆ ਜਾਂਦਾ।
ਹਾਂ,
ਫਿਰ ਆਪਾਂ ਵਾਹੁਣਾ ਤੇ ਇਹਨੂੰ ਆਪਾਂ ਇੱਥੋਂ ਖੋਲ ਕੇ ਜਿੱਥੇ ਆਪਦਾ ਫਿਟ ਕੰਫਰਟੇਬਲ ਉੱਥੇ, ਹਾਂ ਐਵੇਂ ਕਹੀ ਉਹਦੇ ਨਾਲ ਤਾਂ
ਠੀਕ ਹੈ ਬਈ। ਹੂੰ, ਜਿੱਥੇ ਕੰਫਰਟੇਬਲ ਆ ਬੰਦਾ ਉੱਥੇ ਕਰ ਸਕਦਾ। ਤੇ ਕੋਈ ਬਈ ਉਵੇਂ ਜਿਵੇਂ ਮੋਡੀ ਮੋਡੀਫਿਕੇਸ਼ਨ ਦੀ ਕੋਈ ਲੋੜ ਨਹੀਂ ਲੱਗੀ ਤੁਹਾਨੂੰ ਇਹਨੂੰ?
ਸਾਨੂੰ ਤਾਂ ਬਈ ਐਵੇਂ ਕਹੀਏ ਨਾਰਮਲ ਵਾਹੀ ਕਰਨੀ ਹੈ ਤਾਂ ਕੋਈ ਨਹੀਂ ਲੱਗੀ, ਉਹ ਤਾਂ ਐਵੇਂ
ਜਿਵੇਂ ਹੁਣ ਇਦੂ ਬਾਅਦ ਤਾਂ ਇਹਦਾ ਚੱਲ ਬੁਢੇਪਾ ਸ਼ੁਰੂ ਵਾਲੀ ਗੱਲ ਹੀ, ਉਹ ਕਹਾਵਤ ਹੀ ਬਣੀ ਵੀ ਹੈ ਨਾ, ਹਰੇਕ ਬੰਦਾ ਹੀ ਕਹਿੰਦਾ, ਤੇ ਹਜੇ ਤੱਕ ਤਾਂ ਉਹ ਗੱਲ ਹੈ ਨਹੀਂ ਗੀ।
ਅਰਜਨ ਦੇ। ਹਾਂਜੀ, ਨਹੀਂ ਵੈਸੇ ਠੀਕ ਚੱਲੀ ਜਾਂਦਾ, ਕੋਈ ਏਡੀ ਗੱਲ ਨਹੀਂ, ਪਰ ਹਾਂ ਨਹੀਂ ਉਵੇਂ।
ਰਿਪੇਅਰ ਪੂਰ ਤਾਂ ਨਹੀਂ ਕੱਢਦਾ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਅੱਜ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਜੌਨ ਡੀਅਰ ਟਰੈਕਟਰਾਂ ਬਾਰੇ ਗੱਲਬਾਤ ਕਰਾਂਗੇ, ਜਿਵੇਂ ਏਸੀ ਕੈਬਨ ਆਪਾਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਤੇ ਨਾਲ ਬਵੰਜਾ ਦਸ ਦੇਖ ਰਹੇ ਹਾਂ, ਤਾਂ ਇਹਨਾਂ ਨੂੰ ਚਲਾ ਰਹੇ ਆ ਜੀ ਆਪਣੇ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਸ਼ੁਭ ਨਾਮ ਤੇ ਐਡਰੈਸ ਦੱਸੀਏ ਜੀ।
ਮੈਂ ਨਾਮ ਸ਼ਿਸ਼ਨਦੀਪ ਸਿੰਘ ਬਈ, ਪਿੰਡ ਖਵਾਜਾ ਖੜਕਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਜੌਨ ਡੀਅਰ ਤੋਂ ਕਦੋਂ ਤੋਂ ਜੁੜੇ ਹੋਏ ਆ ਜੀ?
ਜੌਨ ਡੀਅਰ ਬਈ ਵੈਸੇ ਤਾਂ ਆਹ ਹੀ ਲਿਆ ਪਹਿਲਾਂ, ਦੋ ਹਜ਼ਾਰ ਬਾਈ ਮਾਡਲ ਹੈ ਬਵੰਜਾ ਦਸ, ਤੇ ਇਹ ਤੋਂ ਹੀ ਸ਼ੁਰੂ ਕੀਤਾ ਜੌਨ ਡੀਅਰ ਦਾ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ।
ਪਹਿਲਾਂ ਨਿਊ ਹੋਲੈਂਡ ਚਲਾਉਂਦੇ ਸੀ।
ਠੀਕ ਹੈ ਜੀ।
ਹਾਂਜੀ,
ਤੇ ਵੀਰੇ ਆਪਾਂ ਕਿੰਨੀ ਏਕੜ ਦੀ ਖੇਤੀ ਕਰਦੇ ਹੋਵਾਂਗੇ ਜੀ?
ਖੇਤੀ ਆਪਣੀ ਹੈਗੀ ਆ ਵੀਰੇ ਪੈਂਤੀ ਛੱਤੀ ਕਿੱਲੇ।
ਠੀਕ ਹੈ ਵੀਰੇ।
ਹਾਂਜੀ,
ਤੇ ਇਹ ਤੋਂ ਪਹਿਲਾਂ ਯਾਨੀ ਹਾਲੈਂਡ ਸੀਗਾ ਜੀ।
ਇਹ ਤੋਂ ਪਹਿਲਾਂ ਹੋਲੈਂਡ ਚਲਾਏ ਵੀ।
ਠੀਕ ਹੈ ਜੀ। ਹੁਣ ਫਿਰ ਬਈ ਹਾਲੈਂਡ 'ਚ ਮੰਨ ਲਓ ਜਿਵੇਂ ਏਸੀ ਕੈਬਨ ਨਹੀਂ ਆਉਂਦਾ ਸੀ, ਤਾਂ ਜੌਨ ਡੀਅਰ ਨੂੰ ਆਉਣਾ ਪਿਆ?
ਹਾਂ ਨਹੀਂ, ਵੈਸੇ ਤਾਂ ਪਹਿਲਾਂ ਵੀ ਆਹ ਲੈ ਲਿਆ ਸੀ ਦੋ ਹਜ਼ਾਰ ਬਾਈ ਮਾਡਲ। ਵੈਸੇ ਇੱਕ ਹੋਲੈਂਡ ਹੈਗਾ ਛੱਤੀ ਸੌ ਦੋ ਆਪਣੇ ਕੋਲੇ, ਵਧੀਆ, ਚਲੋ ਉਹ ਵੀ ਪਸੰਦ ਆ, ਪਰ ਇਹਦਾ ਥੋੜ੍ਹਾ ਜਿਹਾ ਐਂ ਲੱਗਿਆ ਵੀ ਵਾਹੁਣ ਵੂਹਣ 'ਚ ਬਈ ਸਾਇਲੈਂਟ ਬੜਾ ਉਹਦੇ ਨਾਲੋਂ, ਅਤੇ ਹੋਲੈਂਡ ਵੀ ਆਪਦੀ ਜਗ੍ਹਾ ਉਹ ਵੀ ਸਹੀ ਹੈ।
ਠੀਕ ਹੈ। ਠੀਕ ਹੈ ਬਾਈ। ਹਾਂਜੀ ਹਾਂ। ਠੀਕ ਹੈ ਵੀਰੇ।
ਅਤੇ ਹੁਣ ਏਸੀ ਕੈਬਨ ਚਲੋ ਆਉਂਦਾ ਹੀ ਜੌਨ ਡੀਅਰ, ਅਤੇ ਵੈਸੇ ਵੀ ਪ੍ਰੈਫਰ ਇਹਨੂੰ ਹੀ ਕਰਦੇ ਸੀਗੇ, ਫਿਰ ਇਹੀ ਲਿਆ।
ਹਾਂ, ਠੀਕ ਹੈ ਬਾਈ। ਇਹ ਬਈ ਟਰੈਕਟਰ ਨੂੰ ਲਏ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਬਈ ਹਜੇ ਤਾਂ ਮਹੀਨਾ ਕੀ ਹੋਇਆ, ਬਸ ਆ ਝੋਨਾ ਹੀ ਲਾਇਆ, ਵਾਹਣ ਵੂਹਣ ਵਾਹ ਲਿਆ ਸੀ ਪਹਿਲਾਂ, ਤੇ ਸਗੋਂ ਮੌਕੇ 'ਤੇ ਹੀ ਸਲਾਹ ਜੀ ਬਣੀ ਤੇ ਉਦੋਂ ਹੀ ਆਇਆ, ਬਸ ਝੋਨਾ ਕੱਦੂ ਹੀ ਕੀਤਾ ਇਹਦੇ ਨਾਲ ਤਾਂ ਹਜੇ।
ਠੀਕ ਹੈ। ਠੀਕ ਹੈ ਬਈ। ਜਿਹੜਾ ਇਹ ਏਸੀ ਕੈਬਨ ਆ ਬਈ, ਇਹ ਤੁਸੀਂ ਮੰਨ ਲਓ ਇੱਥੋਂ ਆਪਣੇ ਖਰੀਦਿਆ ਕਿੱਥੋਂ ਟਰੈਕਟਰ ਇਹ?
ਹਾਂਜੀ, ਇਹ ਫਿਰੋਜ਼ਪੁਰ ਤੋਂ ਬਈ ਜੀ, ਸਾਡੇ ਸਰਦਾਰ ਟਰੈਕਟਰ ਜੌਨ ਡੀਅਰ ਵਾਲੇ, ਉਹਨਾਂ ਤੋਂ ਹੀ ਲਿਆ, ਲੋਕਲ ਹੀ ਲਿਆ ਬਈ।
ਠੀਕ ਹੈ, ਉਹਨਾਂ ਨੇ ਮੰਗਾ ਕੇ ਦਿੱਤਾ।
ਕੱਲ੍ਹ ਨੂੰ ਆਏ ਆ, ਕੋਈ ਨਾ ਕੋਈ ਆਪਾਂ ਇਹਦੇ ਰਿਲੇਟਡ ਕੋਈ ਲੋੜ ਪੈਂਦੀ ਹੈ, ਸਰਵਿਸ ਸਰਵਿਸ ਲੋਕਲ ਆਪਦੇ ਡੀਲਰਾਂ ਤੋਂ ਵਧੀਆ ਮਿਲ ਜਾਂਦੀ ਹੈ, ਤੇ ਇਸ ਕਰਕੇ ਆਪਾਂ ਲੋਕਲ ਹੀ ਟਰੈਕਟਰ ਲਿਆ ਇਹਨਾਂ ਤੋਂ ਹੀ।
ਹਾਂਜੀ ਹਾਂ ਬਈ, ਸਹੀ ਗੱਲ। ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਤੇ ਬਈ ਫਿਰ ਮਹੀਨੇ ਦੇ ਵਿੱਚ ਸੀ ਵੀ ਸਿੱਧੀ ਗਰਮੀ ਹਨਾ ਪੂਰੀ ਪੰਤਾਲੀ ਡਿਗਰੀ ਵਾਲੀ, ਤੇ ਏਸੀ ਕੈਬਨ ਨੇ ਤਾਂ ਦਿੱਤਾ ਹੋਣਾ ਨਜ਼ਾਰਾ।
ਹਾਂ ਹਾਂ ਪੂਰੇ। ਏ ਸੀ ਤਾਂ ਬਈ ਫੁੱਲ ਵਧੀਆ, ਏ ਸੀ ਤਾਂ ਐਂ ਆ ਵੀ ਫੁੱਲ ਐ ਪੰਤਾਲੀ ਡਿਗਰੀ ਧੁੱਪੇ ਲਾ ਲਓ ਖੜਾ, ਜਿਵੇਂ ਕਾਰ ਖੜੀ ਹੁੰਦੀ ਆ ਆਪਾਂ ਤੇ ਕਾਰ ਪੂਰੀ ਹੀਟ ਹੋ ਜਾਂਦੀ ਹੈ।
ਬਿਲਕੁਲ।
ਚਲੋ ਇਹ ਵੀ ਸਾਰਾ ਹੀ ਗਲਾਸ ਆ, ਪੂਰਾ ਹੀਟ ਹੁੰਦਾ, ਪਰ ਜਦੋਂ ਸਟਾਰਟ ਕਰਤਾ ਬਹਿ ਗਏ ਵਿੱਚ ਤੇ ਬਸ ਸਮਝ ਲਓ ਤੁਰਨ ਤੋਂ ਪਹਿਲਾਂ ਕੂਲਿੰਗ ਹੋ ਜਾਂਦੀ।
ਹਾਂਜੀ। ਠੀਕ ਠੀਕ ਹੈ।
ਮੈਂ ਤਾਂ ਮੰਨਦਾ ਵੀ ਕਿਸੇ ਗੱਡੀ ਦੀ ਵੀ ਇੰਨੀ ਕੂਲਿੰਗ ਨਹੀਂ ਹੋਣੀ ਜਿੰਨੀ ਜ਼ਿਆਦਾ ਕੂਲਿੰਗ
ਨਹੀਂ ਹੋਣੀ, ਹਾਂ ਉਹ ਵੀ ਬਈ ਆਪਣਾ ਪੰਦਰਾਂ ਵੀਹ ਮਿੰਟ ਤਾਂ ਆਮ ਹੀ ਲੈਂਦੀ ਆ, ਉਹਨਾਂ ਟਾਈਮ ਤਾਂ ਸੇਕ ਹੀ ਆਈ ਜਾਂਦਾ।
ਲੈਂਦੀ ਹੈ। ਤੇ ਹਾਂ, ਇਹ ਤਾਂ ਬਸ ਤੁਸੀਂ ਇੰਨਾ ਮੰਨ ਲਓ ਵੀ ਜਿੰਨਾ ਡੋਰ ਖੋਲ੍ਹ ਕੇ ਵਿੱਚ ਬਹਿਣਾ ਉਹ ਤਾਂ ਜ਼ਰੂਰ ਆ ਵੀ ਦੋ ਮਿੰਟ ਲੱਗਦੀ, ਤੇ ਬਾਅਦ 'ਚ ਜਦੋਂ ਸੀਟ 'ਤੇ ਬੈਠ ਗਏ, ਇੱਕ ਤਾਂ ਵੈਂਟ ਉੱਪਰੋਂ ਆ ਬਈ, ਤਿੰਨੇ ਤਿੰਨ ਉੱਧਰੋਂ ਆ, ਤਿੰਨ ਉੱਧਰੋਂ ਸਿੱਧੇ ਵੱਜਦੇ ਆ, ਤੇ ਉਹਦੇ ਕਰਕੇ ਬਹੁਤ ਜ਼ਿਆਦਾ ਕੂਲਿੰਗ ਆ ਜੀ।
ਠੀਕ ਹੈ ਬਈ। ਬਹੁਤ ਠੀਕ ਹੈ, ਠੀਕ ਹੈ। ਤੇ ਬਈ ਏਸੀ ਕੈਬਨ ਦੇ ਵਿੱਚ ਜਿਵੇਂ ਹੋਰ ਪੰਜਾਹ ਪਝੱਤਰ ਵੀ ਆਉਂਦਾ, ਤੇ ਇਹ ਵੀ ਮੈਨੂੰ ਤਾਂ ਚਲੋ ਅੱਜ ਦੇਖਿਆ ਮੈਂ ਤਾਂ ਐਵੇਂ ਖਾਂ ਪਹਿਲੀ ਵਾਰ ਵਾਲਾ ਕੰਮ ਹੀ ਆ ਵੀ ਚੁਰੰਜਾ ਪੰਜ ਵੀ ਏਸੀ ਕੈਬਨ ਦੇ ਵਿੱਚ ਹੈਗਾ ਆਪਸ਼ਨ।
ਹਾਂ, ਨਹੀਂ ਇਹ ਦੋਨੋਂ ਹੀ ਮਾਡਲ ਆਉਂਦੇ ਬਈ, ਚੁਰੰਜਾ ਜ਼ੀਰੋ ਪੰਜ ਵੀ ਆਉਂਦਾ ਤੇ ਪੰਜਾਹ ਪਝੱਤਰ ਵੀ, ਸਾਰੇ ਹੀ ਇਹਦੇ ਮਤਲਬ ਸਾਈਜ਼ ਤੇ ਸਾਰਾ ਬਾਕੀ ਸੇਮ ਹੈ, ਤੇ ਇਕੱਲਾ ਬਸ ਉਹਦਾ ਹਾਰਸ ਪਾਵਰ ਦਾ ਜ਼ਰੂਰ ਫਰਕ ਆ, ਉਹ ਪਝੱਤਰ ਐਚ ਪੀ ਆ ਜਾਂਦਾ, ਇਹ ਤਰੇਹਠ ਐਚ ਪੀ ਆ, ਹੋਰ ਕੋਈ ਖਾਸ ਫਰਕ ਨਹੀਂ।
ਠੀਕ ਹੈ, ਠੀਕ ਹੈ। ਤੇ ਵੇਖਣ ਨੂੰ ਵੱਡੇ ਬਈ ਇਹ ਯਾਰ ਲੱਗਦਾ ਓਡਾ ਹੀ ਉੱਚਾ ਹਨਾ,
ਹਾਂ, ਇਹ ਉਨਾ ਹੀ ਪੰਜਾਹ ਜਮਾਂ ਸਾਈਜ਼ ਸੇਮ ਆ ਬਈ, ਬਾਹਰੋਂ ਕੈਬਨ ਵੀ ਸਾਰਾ ਕੁਛ ਏ ਟੂ ਜ਼ੈਡ ਪੰਜਾਹ ਪਝੱਤਰ ਦਾ ਤੇ ਇਹਦਾ ਸੇਮ
ਪੰਜਾਹ ਪਝੱਤਰ ਦੇ। ਤੇ ਇਹਦੇ ਟਾਇਰ ਸਾਈਜ਼ ਬਈ?
ਸੇਮ ਬਈ, ਉਹ ਵੀ ਸੇਮ ਸੋਲਾਂ ਨੌ ਅਠਾਈ ਦੇ ਇਹ ਆਉਂਦੇ ਆ ਤੇ ਸੋਲਾਂ ਨੌ ਤੀਹ।
ਅੱਛਾ, ਆ ਸੋਲਾਂ ਨੌ ਤੀਹ ਹੋਣਾ, ਸੌਰੀ ਹਨਾ।
ਹਾਂਜੀ।
ਹਾਂਜੀ ਹਾਂ,
ਤੇ ਉਹਦਾ ਐਂ ਆ ਵੀ ਜਿਹੜਾ ਪੰਜਾਹ ਪਝੱਤਰ ਦੇ ਕਈ ਵੈਸੇ ਰੇਡੀਅਲ ਪਵਾਈ ਫਿਰਦੇ, ਅਠਾਰਾਂ ਦੇ ਪਵਾ ਲੈਂਦੇ, ਪਰ ਕੰਪਨੀ ਨਹੀਂ ਦੇ ਰਹੀ, ਉਹ ਰਿਕਮੈਂਡ ਨਹੀਂ ਕਰਦੇ।
ਰਿਕਮੈਂਡ ਕਰਦੇ ਹਾਂ।
ਉਹ ਤਾਂ ਫਿਰ ਵੈਸੇ ਚਲੋ ਸੋਹਣੇ ਲੱਗਣ ਨੂੰ ਪਵਾਈ ਜਾਂਦੇ ਆ, ਵੈਸੇ ਕੰਪਨੀ ਪੰਜਾਹ ਪਝੱਤਰ ਚੁਰੰਜਾ ਜ਼ੀਰੋ ਪੰਜ ਦੇ ਸੇਮ ਟਾਇਰ ਹੀ ਦਿੰਦੇ ਆ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਈ ਜੀ ਇਹ ਚੁਰੰਜਾ ਪੰਜ ਇਹ ਊਂ ਇਹ ਤੋਂ ਪਹਿਲਾਂ ਤੁਸੀਂ ਇਹਦੇ ਬਾਰੇ ਸੁਣਿਆ ਸੀ ਵੀ ਕਿਵੇਂ ਸੀ ਟਰੈਕਟਰ ਵੀ ਜਿਹੜਾ ਇਹ?
ਚੁਰੰਜਾ ਜ਼ੀਰੋ ਪੰਜ ਜਦੋਂ ਅਸਲ ਚਾਹ ਲਿਆ ਸੀ ਉਦੋਂ ਵੈਸੇ ਸੁਣਦੇ ਤਾਂ ਇਹ ਸੀਗੇ ਵੀ ਚਲੋ ਇਹਦਾ ਥੋੜ੍ਹਾ ਡੀਜ਼ਲ ਖਰਚਾ ਵੱਧ ਆ ਜਾਂ ਕੁਛ ਉਹਦੇ ਨਾਲੋਂ, ਵੀ ਚਲੋ ਆਪਾਂ ਨੂੰ ਜ਼ਿਮੀਂਦਾਰਾਂ ਨੂੰ ਵਾਹੀ ਵਾਸਤੇ ਤਾਂ ਠੀਕ ਹੈ ਯਾਰ ਪੰਜਾਹ ਐਚ ਪੀ ਵੀ ਟਰੈਕਟਰ।
ਠੀਕ ਹੈ। ਹਾਂਜੀ ਹਾਂ।
ਹੁਣ ਫਿਰ ਏਸੀ ਕੈਬਨ ਚੁਰੰਜਾ ਜ਼ੀਰੋ ਪੰਜ ਤੋਂ ਸਟਾਰਟ ਹੁੰਦਾ, ਤਾਂ ਹੀ ਸੋਚਿਆ ਵੀ ਬਾਹਲੇ ਇੰਪਲੀਮੈਂਟ ਨਾ ਬਦਲਣੇ ਪੈਣ। ਵੈਸੇ ਤਾਂ ਹੁਣ ਆਹ ਬਵੰਜਾ ਦਸ ਇਹ ਵੀ ਆਵੇ ਚੌਵੀ ਕ ਤਵੀਆਂ ਸੀਗੀਆਂ, ਤੇ ਇਹਨੂੰ ਵੀ ਐਵੇਂ ਕਹੀਏ ਵਧੀਆ ਲਈ ਫਿਰਦਾ ਹੁਣ ਤਾਂ।
ਠੀਕ ਹੈ, ਠੀਕ ਹੈ, ਠੀਕ ਹੈ। ਇਹਦਾ ਬਈ ਯਾਰ ਵੱਡੀਆਂ ਹੀ ਬਹੁਤ ਲਾਉਂਦੀਆਂ, ਇਹ ਲਿਜਾਂਦੀਆਂ ਹੋਣਗੀਆਂ ਤੇਰਾਂ ਤੂਰਾਂ ਹਲਾਂ ਜਿੰਨਾ ਥਾਂ ਕਿ ਜ਼ਿਆਦੇ?
ਤੇ ਹਾਂ ਹਾਂ ਬਈ, ਮੇਰਾ ਖਿਆਲ ਪੰਦਰਾਂ ਹਲਾਂ ਜਿੰਨਾ ਥਾਂ ਇਹ ਲੈ ਜਾਂਦੀਆਂ।
ਕਿਆ ਬਾਤ ਹੈ ਯਾਰ।
ਲਾਲ ਸਿੰਘ ਦੀਆਂ ਤਲਵੰਡੀ ਤੋਂ ਬਣੀਆਂ ਵੀ ਵਧੀਆ।
ਇਹ ਕਦੋਂ ਬਣਾਈਆਂ ਸੀ ਬਈ ਮੰਨ ਲਓ ਤੁਸੀਂ?
ਇਹ ਦੋ ਹਜ਼ਾਰ ਵੀਹ ਚ ਵੀ।
ਠੀਕ ਹੈ।
ਹਾਂਜੀ।
ਉਦੋਂ ਟਰੈਕਟਰ ਮੰਨ ਲਓ ਕਿਹੜਾ ਸੀ ਜਿਹਦੇ ਮਗਰ ਪਾਉਂਦੇ ਸੀ ਇਹ?
ਪਹਿਲਾਂ ਹੋਲੈਂਡ ਨੂੰ ਚਲਾਈਆਂ ਸੀ, ਪਰ ਬਵੰਜਾ ਦਸ ਵਧੀਆ ਖਿੱਚਦਾ ਬਈ ਹੁਣ।
ਠੀਕ ਹੈ। ਉਹ ਟੂ ਵੀਲ ਸੀਗਾ?
ਉਹ ਟੂ ਵੀਲ ਸੀ, ਫੋਰ ਵੀਲ ਵਾਸਤੇ ਖੈਰ ਪੰਜਾਹ ਐਚ ਪੀ ਚ ਵੀ ਵਧੀਆ ਇਹਨਾਂ ਨੂੰ ਕੰਮ ਕਰਦੀਆਂ ਫਿਰ।
ਠੀਕ ਹੈ, ਹਾਂਜੀ ਹਾਂ। ਯਾਰ ਬਈ ਵਾਕਈ ਵੱਡੀਆਂ ਹੀ ਬਹੁਤ ਤੇ ਇਹਦੇ ਤੇ ਬਈ ਫਿਰ ਹੁਣ ਚਲ ਬਵੰਜਾ ਦਸ ਬਾਰੇ ਵੀ ਬਾਅਦ ਚ ਆਵਾਂਗੇ ਆਪਾਂ, ਤੇ ਇਹ ਕਿਵੇਂ ਚੱਲਦਾ ਚੌਵੀ ਤਵੀਆਂ ਤੇ?
ਹੂੰ। ਚੌਵੀ ਬਹੁਤ ਵਧੀਆ ਬਈ, ਇਹਨੂੰ ਤਾਂ ਜਮਾਂ ਹੀ ਨਹੀਂ ਐਵੇਂ ਕਹੀਏ ਪਤਾ ਲੱਗਦਾ ਸਾਨੂੰ।
ਠੀਕ ਹੈ।
ਖੈਰ ਡੀਜ਼ਲ ਡੂਜ਼ਲ ਯਾਰ ਜੇ ਤਾਂ ਇੰਪਲੀ ਆਪਣੇ ਇੰਪਲੀਮੈਂਟ ਸਹੀ ਹੈ ਇਹਦੇ ਹੈਗੇ ਆ ਵੀ ਜਿਹੜੇ ਇਹਦੇ ਮਗਰ ਚਾਹੀਦੇ ਆ, ਤੇ ਫਿਰ ਤਾਂ ਕੋਈ ਨਹੀਂ ਲੱਗਿਆ ਵੀ ਇਹਦਾ ਕੋਈ ਖਰਚਾ ਵੱਧ ਆ।
ਹੂੰ। ਆਹੋ ਸਹੀ ਹੈ।
ਹਾਂ, ਰਾਹ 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 'ਚ ਜਾਣ ਨੂੰ ਆਉਣ ਨੂੰ ਜਿਵੇਂ ਉਹ ਐਵਰੇਜ ਤਾਂ ਚਲੋ ਆਪਾਂ ਹੁਣ ਵੱਡੇ ਟਰੈਕਟਰਾਂ ਦੀ ਕੀ ਗਿਣਾਂਗੇ ਹਨਾ।
ਗਿਣਦੇ ਹੀ ਨਹੀਂ। ਹਾਂਜੀ ਹਾਂ, ਵੀ ਕਿੰਨੀ ਕੁ ਦੂਰ ਜਾਣਾ ਹੁੰਦਾ।
ਤੇ ਪਰ ਉਹ ਐਂ ਨਹੀਂ ਲੱਗਦਾ ਵੀ ਬਹੁਤ ਹੀ ਜ਼ਿਆਦਾ ਖਾਈ ਜਾਂਦਾ ਜਾਂ ਕੁਛ।
ਠੀਕ ਹੈ।
ਕਲਟੀਵੇਟਰ ਚਲੋ ਐਤਕੀ ਮੀਂਹ ਮੂੰਹ ਪੈ ਗਏ ਬਈ, ਵਾਹਣ ਹੀ ਪੋਲੇ ਸੀਗੇ, ਵੈਸੇ ਉਹ ਵੀ ਐਵਰੇਜ ਕੱਢੀ ਆ, ਪੌਣੇ ਕੁ ਦੋ ਲੀਟਰ ਦੀ ਆਈ।
ਆਈ ਕਿੱਲੇ ਦੀ।
ਹਾਂ, ਸਤਾਰਾਂ ਕਲਟੀਵੇਟਰ ਸੀਗੇ।
ਅੱਛਾ ਸਤਾਰਾਂ। ਫਿਰ ਬਈ ਐਵਰੇਜ ਆਪੇ ਤੁਹਾਨੂੰ ਸੋਹਣੀ ਆਉਣੀ ਹੈ ਹਨਾ।
ਹੂੰ
ਹੁਣ ਬਹੁਤ ਬੰਦੇ ਕਲਟੀਵੇਟਰ ਹੁਣ ਜਿਵੇਂ ਪੈਂਹਠ ਹਾਰਸ ਪਾਵਰ ਹੈ ਆਪਣੇ, ਜਿਵੇਂ ਛਪੰਜਾ ਵੀਹ ਲਾ ਲਓ ਚੱਲਿਆ, ਉਹਦੇ ਮਗਰ ਵੀ ਲੋਕ ਗਿਆਰਾਂ ਕਲਟੀਵੇਟਰ ਪਾਈ ਜਾਂਦੇ ਹਨਾ, ਤੇ ਐਵਰੇਜ ਕੀ ਆਉਣੀ ਹੈ।
ਹੂੰ ਹਾਂ ਉਹੀ ਆ। ਹੂੰ ਬਿਲਕੁਲ ਉਹੀ ਹੈ ਨਾ। ਹਾਂ, ਇੰਪਲੀਮੈਂਟ ਜ਼ਰੂਰੀ ਆ, ਤਾਂ ਹੀ ਚੁਰੰਜਾ ਜ਼ੀਰੋ ਪੰਜ ਲਿਆ, ਨਹੀਂ ਲੈਣ ਨੂੰ ਪੰਜਾਹ ਪਝੱਤਰ ਲੈ ਲੈਂਦੇ, ਹੁਣ ਕੋਈ ਖਾਸ ਫਰਕ ਨਹੀਂ ਗਾ।
ਤੇ
ਪਰ ਫਿਰ ਸਾਰੇ ਇੰਪਲੀਮੈਂਟ ਜਾਂ ਤਾਂ ਚੇਂਜ ਕਰਨੇ ਹੁਣ ਪਝੱਤਰ ਐਚ ਪੀ ਵਾਲੇ ਫਿਰ ਆਪਾਂ ਲੈ ਲਾਂਗੇ ਇੱਥੇ ਪਿੰਡ 'ਚ ਆਪਾਂ ਨੂੰ ਲਿਜਾਣ ਕਰਨ ਦਾ ਚੌਵੀ ਬਹੁਤ ਜ਼ਿਆਦਾ ਆ ਬਈ, ਜਿਹੜੀਆਂ ਹੋਰ ਵੱਡੀਆਂ ਹੋ ਜਾਂਦੀਆਂ ਫਿਰ ਵੱਡੀ ਪ੍ਰੋਬਲਮ ਇਹ ਆ ਵੀ ਘਰ ਪਿੰਡ ਦੇ ਵਿੱਚ ਆ ਤੇ ਆਉਂਦੇ ਨਹੀਂ, ਤੇ ਨਾਲੇ ਕੋਈ ਠੀਕ ਆ ਆਪਾਂ ਨੂੰ ਖੇਤੀਬਾੜੀ ਵਾਸਤੇ ਬਈ ਇੰਨੇ ਸੰਦ ਬਹੁਤ।
ਠੀਕ ਹੈ ਬਈ, ਸਹੀ ਹੈ। ਹਾਂਜੀ, ਇਹੀ ਔਖਾ ਨਾ। ਬਿਲਕੁਲ ਬਿਲਕੁਲ। ਨਹੀਂ ਨਹੀਂ, ਬਹੁਤ ਵਧੀਆ ਵੀ ਇਹ ਗੱਲ ਤੁਹਾਡੀ ਜਮਾਂ ਸਹੀ ਲੱਗੀ ਬਈ ਐਵਰੇਜ ਤਾਂ ਇਹਨੇ ਸੰਦਾਂ ਦੇ ਹਿਸਾਬ ਨਾਲ ਹੀ ਦੇਣੀ ਹੈ ਹਨਾ।
ਹੂੰ ਸੰਦਾਂ ਦੇ ਹਿਸਾਬ ਨਾਲ। ਹੂੰ
ਤੇ ਹੋਰ ਬਈ ਇਹਦਾ ਕੋਈ ਜਿਵੇਂ ਏ ਸੀ ਦੇ ਕਰਕੇ ਤੁਸੀਂ ਇਹਦੀ ਕੋਈ ਝਾੜਾ ਪੂੰਜੀ ਜਾਂ ਇਹਦੀ ਸਰਵਿਸ ਕੋਈ ਕਰਨੀ ਪਈ ਹਜੇ ਤੱਕ?
ਨਹੀਂ ਬਈ ਨਾਰਮਲ ਬਸ, ਵੈਸੇ ਉਹ ਤਾਂ ਪਹਿਲਾਂ ਵੀ ਇਹਨੂੰ ਵੀ ਕਹਿੰਦੇ ਸੁੱਕੇ ਫਿਲਟਰ ਆ ਇਹਨਾਂ ਦੇ, ਧੂੜ ਮਿੱਟੀ ਚਲੋ ਜਦੋਂ ਕੰਮ ਕਰਦੇ ਆ ਵੀ ਥੋੜ੍ਹਾ ਇਹਨੂੰ ਦੋ ਚਾਰ ਦਿਨਾਂ ਬਾਅਦ ਸਾਫ਼ ਕਰੀ ਰੱਖੇ, ਉਹਦੇ ਨਾਲ ਟਰੈਕਟਰ ਦਾ ਇੱਕ ਸਾਹ ਸੌਖਾ ਬਹੁਤ ਫਰਕ ਪੈ ਜਾਂਦਾ
ਠੀਕ ਹੈ ਜੀ। ਉਹ ਉਹਨੂੰ ਮੰਨ ਲਓ ਇਹਦਾ ਇੱਥੇ ਇੱਕ ਉਹ ਹੈ, ਮਾੜਾ ਦਿਖਾਈਏ ਆਪਾਂ।
ਇਹਦੇ 'ਚ ਬਈ। ਹਾਂ, ਆਹ ਵੇ ਆਹ ਜਿਵੇਂ ਹੁਣ ਵੇਖੋ ਧੂੜ ਖਿੱਚਦੇ ਇੱਥੇ ਆਉਂਦੇ ਆ, ਹੁਣ ਖੋਲ੍ਹਣਾ ਬਸ ਚਾਰ ਲੋਕ ਆ ਬਈ, ਕੱਢ ਕੇ ਬਲੋਰ ਕਰੇ।
ਅੱਛਾ ਜੀ। ਹਾਂ, ਇਹ ਤਾਂ ਚਲੋ ਆਮ ਟਰੈਕਟਰ ਵਾਲਾ ਹੀ ਹੋ ਗਿਆ ਹਨਾ।
ਹਾਂ ਉਹ ਸੇਮ ਉਹੀ ਚੀਜ਼ ਹੈ, ਹੋਰ ਕੋਈ ਐਕਸਟਰਾ ਤਾਂ ਇਹ ਨਹੀਂ ਵੀ ਆਹ ਧਿਆਨ ਰੱਖਣਾ ਪੈਂਦਾ।
ਤੇ ਜੋ ਇਹਦਾ ਏ ਸੀ ਦਾ ਵੀ ਕੋਈ ਕੰਪਰੈਸ਼ਰ ਵਗੈਰਾ ਉਹ ਉਹਦਾ?
ਇਹ ਬਈ ਮੈਨੂੰ ਲੱਗਦਾ ਇੱਕ ਆਹ ਤਾਂ ਇੰਟਰਕੂਲਰ ਤਾਂ ਚਲੋ ਇੱਥੇ ਹੀ ਲੱਗਿਆ ਤੇ ਕੰਪਰੈਸ਼ਰ ਮੇਰੇ ਖਿਆਲ ਪਿੱਛੇ ਆ ਜਾਂਦਾ ਬਈ, ਉਹ ਸਾਰਾ ਕੁਝ ਉੱਪਰ ਟੌਪ ਤੇ ਹੀ ਦਿੱਤਾ ਵਾ ਇਹਨਾਂ ਨੇ, ਵੈਂਟ ਵੁੰਟ ਤੇ ਸਾਰਾ ਕੁਝ।
ਠੀਕ ਹੈ ਜੀ। ਹਾਂ ਠੀਕ ਹੈ। ਤੇ ਜਾਣੀ ਹਜੇ ਤੱਕ ਜੇ ਆਪਾਂ ਦੇਖੀਏ ਵੀ ਜਿਵੇਂ ਹੁਣ ਆਹ ਟਰੈਕਟਰ ਇੰਨਾ ਲਿਬੜਿਆ ਜਿਵੇਂ ਚੱਲ ਰਿਹਾ ਖੇਤੀ ਦੇ ਵਿੱਚ, ਤੁਸੀਂ ਦੇਖੋ ਮਿੱਤਰੋ ਗਾਰਾ ਵਗੈਰਾ ਸਾਰਾ ਕੁਛ, ਹੁਣ ਇਹਨੂੰ ਕੋਈ ਐ ਸਰਵਿਸ ਦੀ ਛੇਤੀ ਲੋੜ ਨਹੀਂ ਪਈ?
ਹਾਂਜੀ ਹਾਂਜੀ। ਨਹੀਂ ਨਹੀਂ ਕੋਈ ਨਹੀਂ ਬਈ, ਐਵੇਂ ਕਹਿ ਦਿੰਦੇ ਕੱਦੂ 'ਚ ਵੀ ਨਹੀਂ ਕਈ ਵਾੜਦੇ ਵੀ ਇਹਦਾ ਗਾਰਾ ਪੈ ਜਾਊ, ਕ੍ਰੋਸਾਂ 'ਚ ਆਹ ਹੋ ਜਾਊ। ਆਪਾਂ ਨੂੰ ਤਿੰਨ ਸਾਲ ਤਾਂ ਉਹਨੂੰ ਹੋ ਹੀ ਗਏ ਆ ਤੇ ਆਪਣੇ ਚੱਲਦੇ ਨਾਲ ਪਿੰਡ 'ਚ ਸੱਤ ਸੱਤ ਸਾਲ ਵੀ ਹੋ ਚੱਲੇ ਚੁਰੰਜਾ ਜ਼ੀਰੋ ਪੰਜ ਫੋਰ ਵੀਲ ਨੂੰ।
ਠੀਕ ਹੈ।
ਛੇ ਛੇ ਕੁਛ ਨਹੀਂ, ਕੱਦੂ ਸਾਰਾ ਕੁਛ ਕਰਦੇ, ਪਾਣੀ 'ਚ ਵਾੜੀ ਫਿਰਦੇ, ਗਾਰਾ ਪੈਂਦਾ, ਕੋਈ ਇਹਦਾ ਐਡਾ ਚੱਕਰ ਨਹੀਂ ਗਾ।
ਅੱਛਾ, ਕੁਛ ਨਹੀਂ ਹੋਇਆ। ਹੂੰ, ਇੱਕ ਨਾ ਇਹ ਇਹ 'ਚ ਵੀ ਬਈ ਐ ਮੇਰੇ ਵਰਗੇ ਬੰਦਿਆਂ ਦਾ ਕਸੂਰ ਹੀ ਕਹਿ ਲਓ ਤੁਸੀਂ ਹਨਾ। ਚਲੋ ਆਪਾਂ ਕੋਸ਼ਿਸ਼ ਕਰੀਦੀ ਵੀ ਆਪਾਂ ਨਾ ਕੋਈ ਉਵੇਂ ਚੀਜ਼ ਗਲਤ ਪਾਈਏ।
ਹੂੰ
ਬਹੁਤ ਬੰਦੇ ਯਾਰ ਇੱਕ ਵਿਊ ਦੀ ਖਾਤਰ ਵੀ ਬੋਲ ਦਿੰਦੇ ਹੁੰਦੇ ਹਨਾ, ਵਿਊ ਮਾਰੇ।
ਬੋਲ ਦਿੰਦੇ ਹਾਂ।
ਹੁਣ ਜਿਵੇਂ ਤੁਸੀਂ ਇਹਦੇ ਬਾਰੇ ਕੁਛ ਮਾੜਾ ਚੰਗਾ ਬੋਲਦੇ ਹਨਾ, ਤੇ ਉਹ ਬੰਦਿਆਂ ਨੇ ਹੁਣ ਗਾਂਹ ਤਾਂ ਉੱਥੋਂ ਤੱਕ ਹੀ ਸੁਨੇਹਾ ਤੇ ਇਹੀ ਜਾਂਦਾ ਵੀ ਫੋਰ ਵੀਲ ਨਹੀਂ ਕਾਮਯਾਬ, ਅਗਲਾ ਕਹਿ ਦਿੰਦਾ।
ਨਹੀਂ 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 ਆਪਾਂ ਉਹ ਤੋਂ ਕੀ। ਹਾਂ ਨਹੀਂ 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 ਕੁਛ ਨਹੀਂ ਬਈ, ਮੈਨੂੰ ਖੈਰ ਐਵੇਂ ਕਹੀਏ ਪੁੱਛਦੇ ਆ ਜੋ ਕਿ ਨਵਾਂ ਲੈਣਾ ਯਾਰ, ਕੱਦੂ 'ਚ ਵਾੜਦੇ ਨੇ, ਨਵਾਂ ਟਰੈਕਟਰ ਦੂਜਾ ਵਾੜਨਾ ਸੀ, ਫਿਰ ਗੱਲ ਇਹ ਬਈ ਆਪਾਂ ਲਏ ਕਾਹਦੇ ਵਾਸਤੇ ਜੇ ਚਲਾਉਣਾ ਹੀ ਨਹੀਂ ਹਨਾ।
ਤੇ ਪਰ ਤੁਸੀਂ ਚਲਾਉਣਾ ਹੀ ਨਹੀਂ ਤਾਂ।
ਤੇ ਪਰ ਵਧੀਆ ਕੋਈ ਨਹੀਂ ਕੰਪਲੇਂਟ ਸਾਨੂੰ ਤਾਂ ਹੋਵੇ, ਖੁੱਲਦਾ ਹੀ ਨਹੀਂ ਵੈਸੇ ਬਈ। ਹਾਲੈਂਡ ਹੋਇਆ ਚਲੋ ਇਹ ਹੋਇਆ, ਅਗਲੇ ਹਿੱਸੇ ਉਸੇ ਇਹਨਾਂ ਦੇ ਵਧੀਆ ਛੇਤੀ
ਹੂੰ, ਠੀਕ ਹੈ। ਬਾਕੀ ਕੰਪਨੀ ਵੀ ਪਾਣੀ ਧਾਣੀ ਸੋਚ ਕੇ ਹੀ ਬਣਾਉਂਦੀ ਹੈ ਨਾ, ਸੀਲਡ ਹੁੰਦਾ ਕੰਮ।
ਸੋਚ ਕੇ। ਬਿਲਕੁਲ ਬਿਲਕੁਲ ਹਾਂਜੀ ਹਾਂ।
ਇਹ ਹੁਣ ਦੇਖੀ ਆਪਾਂ ਵੀ ਕੁਛ ਨਹੀਂ ਤੁਸੀਂ ਇਹਦੇ ਤੇ ਕੋਈ ਲਾਇਆ ਲੂਇਆ ਹਨਾ ਪਾਣੀ ਮਿੱਟੀ।
ਨਾ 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 ਕੁਛ ਨਹੀਂ ਬਈ, ਖੁੱਲ੍ਹਾ ਹੀ ਹੈ, ਕੁਛ ਨਹੀਂ ਹੁੰਦਾ ਇਹਨਾਂ ਨੂੰ।
ਠੀਕ ਹੈ। ਲੈ ਬਾਕੀ ਬਾਈ ਪੰਦਰਾਂ ਤੁਹਾਨੂੰ ਦਿਖਾ ਦਈਏ ਮਿੱਤਰੋ।
ਚਲੋ ਹਾਂ
ਅਸੀਂ ਬਾਈ ਵੇਖਦੇ ਤਾਂ ਹੁੰਦੇ ਸੀ ਚਲੋ ਰੀਲਾਂ ਵਗੈਰਾ 'ਚ, ਅਸੀਂ ਵੀ ਸੋਚਿਆ ਦੇਖੀਏ ਜਾ ਕੇ ਜਮਾਂ ਬਰੀਕੀ ਨਾਲ, ਤੇ ਤੁਹਾਨੂੰ ਮਿੱਤਰੋ ਦਿਖਾਉਣੇ ਸਾਰਾ ਅੱਜ ਜਮਾਂ ਤੇ ਇਹਦੀ ਟੈਂਕੀ ਵਗੈਰਾ ਬਾਈ ਓਰੀਜਨਲ ਇੱਥੇ ਹੀ ਆਉਂਦੀ ਜਾਂਦੀ?
ਹੂੰ ਨਹੀਂ ਨਹੀਂ ਵਧੀਆ ਚੀਜ਼ ਹੈ। ਇੱਥੇ ਆਉਂਦੀ ਹੈ ਇਹਦੀ। ਹਾਂ ਬਾਈ ਜੀ, ਜਿਹੜੇ ਏਸੀ ਕੈਬਿਨ ਆ ਗਏ ਉਹਨਾਂ ਦੇ ਇੱਥੇ ਥੱਲੇ ਪਚਾਸੀ ਕੁ ਲੀਟਰ ਡੀਜ਼ਲ ਪੈ ਜਾਂਦਾ ਬਈ, ਛਿਆਸੀ ਇਹਦੇ 'ਚ।
ਇਹ ਕਿੰਨੀ ਹੋਊ ਇਹਦੀ? ਠੀਕ ਹੈ।
ਤੇ ਬਸ ਇੱਥੇ ਪਾਉਣਾ ਸੌਖਾ, ਪਹਿਲਾਂ ਜੌਂਡੀਅਰ ਦੇ ਪਿੱਛੇ ਹੁੰਦੀ ਸੀ ਜਿਵੇਂ, ਉਹਦੇ ਪਿੱਛੇ ਹੀ ਹੈ, ਤੇ ਉਹ ਬਹੁਤ ਪ੍ਰੋਬਲਮ ਆਉਂਦੀ ਸੀ ਪਾਉਣ ਲੱਗਿਆਂ ਨੂੰ।
ਹਾਂਜੀ ਹਾਂ, ਠੀਕ ਹੈ, ਠੀਕ ਹੈ। ਤੇ ਵੇਟ ਵੂਟ ਬਾਈ ਕੰਪਨੀ ਨੇ ਆਇਆ ਕੁਛ ਨਾਲ?
ਇਹ ਸਗੋਂ ਬਹੁਤ ਨਹੀਂ, ਕੰਪਨੀ ਵੱਲੋਂ ਨਹੀਂ ਬਈ, ਕੰਪਨੀ ਵੱਲੋਂ ਤਾਂ ਇਕੱਲਾ ਟਰੈਕਟਰ ਹੀ ਆ ਬਸ। ਵੇਟ ਵੂਟ ਆਪਦੇ ਲਾਏ ਸੀ, ਆ ਮਗਰਾੜ ਵੀ ਸਗੋਂ ਆਪ ਲਵਾਏ ਆ, ਇਹ ਵੀ ਨਹੀਂ ਕੁਛ ਨਹੀਂ।
ਅੱਛਾ, ਇਹ ਵੀ ਅਲੱਗ।
ਇਹ ਸਗੋਂ ਚਾਹੀਦਾ ਜੌਂਡੀਅਰ ਵਾਲਿਆਂ ਨੂੰ ਵੀ ਦੇਣ ਜ਼ਰੂਰ।
ਇਹ ਸਹੀ ਗੱਲ ਹੈ ਯਾਰ, ਇੰਨੇ ਪੈਸੇ ਲੱਗ ਜਾਂਦੇ।
ਤੇ ਹਾਂ,
ਚਲੋ ਪੈਸਿਆਂ ਦੀ ਗੱਲ ਵੀ ਮਿੱਤਰੋ ਆਪਾਂ ਕਰਦੇ ਹਾਂ ਕਿੰਨੇ ਦਾ ਇਹ। ਇਹ ਬਈ ਜੌਨ ਡੀਅਰ ਦਾ ਹੀ ਆ ਓਰੀਜਨਲ ਮਡਗਾੜ ਹੈ?
ਇਹ ਹਾਂਜੀ ਜੌਂਡੀਅਰ ਦੇ ਰੀਜਨਲ ਉੱਥੋਂ, ਹਾਂਜੀ ਏਜੰਸੀ ਤੋਂ ਇਹਨਾਂ ਦੇ ਐਕਸਟਰਾ ਪੇ ਪਏ।
ਇਹਨਾਂ ਦੇ ਐਕਸਟਰਾ ਪੈਸੇ ਪਏ ਆਪਾਂ ਨੂੰ ਹਨਾ।
ਹਾਂਜੀ ਹਾਂ, ਇਹ ਥੋੜ੍ਹਾ ਜਿਹਾ ਚਾਹੀਦਾ ਤਾਂ ਹੈਗਾ, ਚਲੋ ਕੁਛ ਨਾ ਕੁਛ ਤਾਂ ਦੇਣ।
ਯਾਰ ਇਹ ਧੱਕਾ ਹੁੰਦਾ ਨਾ ਥੋੜ੍ਹਾ ਜਿਹਾ ਹਾਂ ਵੀ ਇਹ ਚੀਜ਼ਾਂ ਕੀ ਆ ਜਦੋਂ ਬੰਦਾ ਵੈਸੇ ਵੀਹ ਬਾਈ ਲੱਖ ਰੁਪਈਆ ਲਾ ਰਿਹਾ।
ਬਿਲਕੁਲ ਹਾਂ।
ਚਲੋ ਰੇਟ ਵੀ ਦੱਸ ਹੀ ਦਈਏ ਬਾਈ ਆਪਾਂ ਹੁਣੇ ਵੀ ਕਿੰਨੇ ਦਾ ਪੈ ਗਿਆ ਆਪਾਂ ਨੂੰ।
ਰੇਟ ਬਈ ਜੀ ਇਹ 'ਚ ਆਪਣਾ ਆਪਣੀ ਬਿਲਿੰਗ ਹੈਗੀ ਇੱਕੀ ਲੱਖ ਪੱਚੀ ਕੁ ਹਜ਼ਾਰ ਦੀ, ਟੀ ਸੀ ਐਸ ਸੀਗਾ ਪੱਚੀ ਕੁ ਹਜ਼ਾਰ, ਚਲੋ ਰਿਟਰਨ ਆ ਜੂ ਇੱਕੀ ਲੱਖ ਮੰਨ ਕੇ ਚੱਲੋ ਤੁਸੀਂ।
ਠੀਕ ਹੈ, ਠੀਕ ਹੈ ਬਾਈ।
ਹੁਣ ਵੇਟ ਵੂਟ ਗਿਣ ਲਈਏ ਫਿਰ ਬਈ ਬਾਈ ਲੱਖ ਮੰਨ ਲਓ, ਬਾਈ 'ਚ ਵੜ ਜਾਂਦੇ।
ਹਾਂਜੀ ਹਾਂ। ਇਹਦੇ ਹੁਣ ਬਈ ਅੱਗੇ weight ਕਿੰਨਾ ਲਾਇਆ ਆਪਾਂ ਜੀ?
ਇਹ ਹੈਗੇ ਬਈ ਪੰਜਾਹ ਕਿੱਲੋ ਦੀ ਇੱਕ ਪਲੇਟ ਆ ਤੇ ਛੇ ਪਲੇਟਾਂ ਤੇ ਤਿੰਨ ਕੁਇੰਟਲ ਇਹ ਹੋਗਾ ਤੇ ਪਚਾਸੀ ਕੁ ਕਿੱਲੋ ਦਾ ਇਹਦਾ ਆਹ ਮਤਲਬ ਚੁੱਲ੍ਹਾ ਪੂਰਾ।
ਠੀਕ ਹੈ, ਜਾਣੀ ਇਹਨੂੰ ਪੂਰਾ ਹੁਣ ਸਹੀ ਹੈ ਜਿਵੇਂ।
ਹਾਂ, ਤਿੰਨ ਪਚਾਸੀ। ਇਦੋਂ ਬਾਹਲਾ ਬਈ ਐਵੇਂ ਅੱਗੇ ਬਵੰਜਾ ਦਸ ਦੇ ਲਾਏ ਸਗੋਂ ਉਦੋਂ ਤਾਂ ਹੀ ਲਾਏ ਆ ਬਈ, ਉਹਨਾਂ ਟਾਇਰ ਬਾਹਲੇ ਘਸਾਉਂਦੇ ਆ।
ਠੀਕ ਹੈ। ਅੱਛਾ ਜੀ।
ਚਲੋ ਜਿਹੜੇ ਟਰੈਕਟਰ ਇੱਕ ਟਰਾਲੇ ਦਾ ਕੰਮ ਲੈਣਾ ਵੇਟ ਜ਼ਰੂਰੀ ਵੀ ਆ, ਉਹਦੇ ਪਾ ਲਓ ਤੇ ਪਰ ਮੂਹਰਲੇ ਟਾਇਰ ਜੇ ਤਾਂ ਫਿਰ ਜਦੋਂ ਫੋਰ ਵੀਲ ਲੱਗਾ ਰਹੇ ਜੇ ਤਾਂ ਬਾਹਲਾ ਹੀ ਫਰਕ ਪੈਂਦਾ।
ਹਾਂਜੀ ਹਾਂ। ਅੱਛਾ।
ਤੇ ਪਰ ਜਿੰਨਾ ਅੱਗੇ ਵਜਨ ਟਾਇਰ ਟੂਰ ਤਾਂ ਵੀ ਉਹਦੇ ਵਾਹਵਾ ਸਗੋਂ ਸ਼ੁਰੂ ਹੋ ਗਏ ਸੀ ਘਸਣੇ, ਤਾਂ ਹੀ ਉਹਦੇ ਲਾ ਹੀ ਲਏ ਫਿਰ ਅਸੀਂ, ਉਹਦੀ ਲੋੜ ਨਹੀਂ ਹੈਗਾ।
ਹਾਂ, ਮਗਰਲਿਆਂ ਨੂੰ ਦੇਖੀਏ ਤਾਂ ਆਪਾਂ ਫਰਕ ਹੈਗਾ ਇਹਦੇ 'ਚ ਵੀ ਬਈ।
ਹੈਗਾ ਹਾਂ
ਦੋ ਗੱਲਾਂ, ਜੇ ਇਹ ਨਹੀਂ weight ਪਾਉਂਦਾ ਅਗਲਾ ਆਮ ਬੰਦਾ ਹੁਣ ਜਿਹੜਾ ਬੰਦਾ ਹਨਾ।
ਆ, ਜੇ ਤਾਂ ਟਰਾਲੇ ਤੇ ਆ ਬਈ ਫਿਰ ਤਾਂ ਠੀਕ ਆ, ਪਰ ਹਲਾਂ ਤੇ ਤਾਂ ਆਪਦੇ ਵਜਨ ਨਾਲ ਹੀ ਹਿੱਸੇ ਦਾ ਵਜਨ ਬਹੁਤ ਕੰਮ ਕਰੀ ਜਾਂਦਾ।
ਠੀਕ ਹੈ, ਠੀਕ ਹੈ।
ਟਰਾਲੇ ਤੇ ਜ਼ਰੂਰੀ ਆ ਚਲੋ ਵੇਟ ਟਰਾਲੇ ਟਰੂਲੇ।
ਜੇ ਬਾਲੇ ਘੱਟ ਲੱਗੇ ਹੋਣ ਫੇਰ ਵੀ ਕਹਿੰਦੇ ਖਚਾਈ ਨਹੀਂ ਉਨੀ ਕਰਦਾ ਹਨਾ ਬਈ।
ਹਾਂ, ਫੇਰ ਘੱਟ ਕਰਦਾ, ਫਿਰ ਤਾਂ ਸਲਿੱਪ ਦੇਣੀ ਹੀ ਆ ਬਈ, ਫਿਰ ਤਾਂ ਉਹ ਪਿੱਛੇ ਵਾਲੀ ਗੱਲ।
ਹਾਂ, ਲਿਮਟ ਦਾ ਹੀ ਲੱਗਿਆ ਹੋਵੇ ਵਜਨ।
ਹਾਂਜੀ ਹਾਂਜੀ,
ਠੀਕ ਹੈ ਬਾਈ। ਤੇ ਹੋਰ ਬਈ ਚਲੋ ਇਹਦੇ ਨਾਲ ਨਹੀਂ ਦਿੱਤੇ ਜਾਂ ਹੋਰ ਆਪਾਂ ਦੇਖੀਏ ਵੀ ਹੁਣ ਐਡਾ ਟਰੈਕਟਰ ਦਿੱਤਾ ਯਾਰ, ਇਹਦੇ ਵਾਸਤੇ ਬਈ ਕੋਈ ਜਿਵੇਂ ਨਾਲ ਟੂਲ ਕਿੱਟ ਵਗੈਰਾ ਜਾਂ ਕੁਛ,
ਉਹ ਤਾਂ ਜ਼ਰੂਰੀ, ਉਹ ਤਾਂ ਬਈ ਚਾਹੀਦਾ। ਮੈਂ ਹੁਣ ਛੋਟੀ ਟੂਲ ਕਿੱਟ ਹੀ ਦਿੰਦੇ ਬਸ ਇੱਕ, ਜਿਹੜੀ ਅੱਗੇ ਸਾਰੇ ਟਰੈਕਟਰਾਂ ਨਾਲ ਨੋਰਮਲ ਦੇ ਦਿੰਦੇ ਆ ਉਹੀ, ਹੋਰ ਕੋਈ ਸਪੈਸ਼ਲ ਤਾਂ ਕੁਛ ਨਹੀਂ।
ਉਹੀ ਕੋਈ ਸਪੈਸ਼ਲ ਚੀਜ਼ਾਂ ਨਹੀਂ। ਠੀਕ ਹੈ, ਠੀਕ ਹੈ,
ਹਾਂਜੀ, ਉਹੀ ਡੰਡਾ ਫੱਟੀ ਜੋ ਆਪਣਾ ਚੱਲੀ ਜਾਂਦਾ ਪਹਿਲਾਂ ਤੋਂ ਜਿਵੇਂ ਦਾ, ਉਹ ਦੇ ਕੇ ਬਸ।
ਬਸ ਠੀਕ ਹੈ, ਠੀਕ ਹੈ। ਆਹ weight ਫਿਰ ਅ- ਅਲੱਗ ਤੋਂ ਲਾਏ ਤੁਸੀਂ?
ਇਹ ਲਵਾਏ ਆ ਹਾਂਜੀ ਪਿੱਛੇ ਵੀ ਬਈ, ਇਹ ਪਚਵੰਜਾ ਕਿੱਲੋ ਦੀ ਇੱਕ ਪਲੇਟ ਆ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ, ਇੱਕ ਇਹਦਾ ਆਹ ਫਰਕ ਪਾਤਾ ਬਈ ਡਿਸਟ੍ਰੀਬਿਊਟਰ ਅੱਗੇ ਡਬਲ ਤਾਂ ਚਲੋ ਆਉਂਦਾ ਹੀ ਸੀਗਾ, ਇਹ 'ਚ ਡਬਲ ਡਬਲ ਦੇ ਦੋ ਡਿਸਟ੍ਰੀਬਿਊਟਰ ਆ, ਉਹਦੇ ਲੀਵਰ ਵੀ ਦੋ ਵੱਖਰੇ ਦਿੱਤੇ, ਤੁਸੀਂ ਅੰਦਰੋਂ ਵੇਖੋਗੇ ਆ।
ਤੇ ਬਾਕੀ ਹਾਂਜੀ। ਹੂੰ, ਉਹ ਕਈ ਇੰਪਲੀਮੈਂਟ ਬਈ ਚਾਰਾਂ ਵਾਲੇ ਹੁੰਦੇ ਹਨਾ।
ਹੁਣ ਕਿਉਂਕਿ ਨਵੇਂ ਜਿਹੜੇ ਆਉਣੇ ਉਹਦੇ ਹਿਸਾਬ ਨਾਲ ਟੈਕਨੀਕ ਤੇ ਕਰੀ ਜਾਂਦੇ ਆ।
ਹੂੰ, ਠੀਕ ਹੈ ਬਈ। ਬਾਕੀ ਆ ਜਿਵੇਂ ਬਈ ਹਨਾ ਇਹ ਹਿੱਸੇ ਤੇ ਤਾਂ ਹੈ ਹੀ ਨਹੀਂ ਜਾਣੀ ਆ, ਦੋ ਰਬੜਾਂ ਹੀ ਆ ਪਿੱਛੇ ਹੈ।
ਹਾਂ, ਨਹੀਂ ਇਹ ਸਾਰਾ ਰਬੜਾਂ ਤੇ ਕਰਕੇ ਵੱਖਰਾ ਆ ਜਾਂਦਾ ਕੈਬਨ।
ਹੂੰ, ਕੋਈ ਬਈ ਮਗਰ ਵਾਈਬ੍ਰੇਸ਼ਨ ਚੱਲਦੇ ਦੀ ਕੋਈ ਕਾਂ ਜਿਵੇਂ ਹਨਾ।
ਕੁਛ ਨਹੀਂ ਬਈ, ਨੋਇਸ ਕੋਈ ਨਹੀਂ ਬਾਹਰ ਨੂੰ, ਘਰਾਂ ਵਾਂਗੂ ਜਮਾਂ ਸਾਇਲੈਂਟ ਚੱਲਦਾ।
ਅੱਛਾ,
ਸਗੋਂ ਬਾਹਰੋਂ ਆਪਾਂ ਉਵੇਂ ਹੱਥ ਮਾਰਦੇ ਆਵਾਜ਼ ਦਿੰਦੇ, ਕੁਛ ਨਹੀਂ ਅੰਦਰ ਸੁਣਦਾ।
ਠੀਕ ਹੈ, ਠੀਕ ਹੈ।
ਹਾਂ, ਪੂਰਾ ਸਾਇਲੈਂਟ ਆ ਖੈਰ ਟਰੈਕਟਰ, ਕੈਬਨ ਵੱਲੋਂ ਤਾਂ ਖੈਰ ਕੋਈ ਕੰਪਲੇਂਟ ਨਹੀਂ।
ਲੈ ਬਾਕੀ ਦੇਖੋ ਬਈ ਮਿੱਤਰੋ, ਸਾਰਾ ਅੱਜ ਤੁਹਾਨੂੰ
ਆਹ ਥੱਲੇ ਸ਼ੀਸ਼ਾ ਦਿੱਤਾ ਵਾ ਵਧੀਆ, ਜੇ ਆਪਾਂ ਟਰਾਲੀ ਵਗੈਰਾ ਪਾਉਣ ਦੀ ਪ੍ਰੋਬਲਮ ਆਉਂਦੀ ਹੈ, ਉਹ ਇੱਥੋਂ ਦਿਸਦਾ ਪੂਰਾ, ਹੁੱਕ ਫੋਕਸ ਹੁੰਦਾ ਪੂਰਾ ਅੰਦਰੋਂ।
ਬਿਲਕੁਲ ਹੁੱਕ ਤੇ। ਠੀਕ ਹੈ। ਜਾਣੀ ਬਈ ਏਸੀ ਕੈਬਨ ਨਾਲ ਕੋਈ ਦਿੱਕਤ ਤਾਂ ਕੋਈ ਆਈ ਨਹੀਂ ਨਾ ਹਨਾ ਬਈ ਮਗਰ ਦੇਖਣ 'ਚ ਜਾਂ ਸਾਈਡ ਤੇ ਇਹਦੇ ਸਾਰੇ ਹੀ ਗਲਾਸ ਆ ਬਾਕੀ ਸਾਰਾ ਹਨਾ ਤਕਰੀਬਨ।
ਨਹੀਂ ਨਹੀਂ ਨਹੀਂ, ਕੋਈ ਦਿੱਕਤ ਨਹੀਂ। ਨਾ, ਸਾਰਾ ਗਲਾਸ ਆ ਬਈ, ਰਬੜਾਂ ਰਬੜਾਂ ਬਹੁਤ ਵਧੀਆ ਦਿੱਤੀਆਂ ਤੇ ਖੈਰ।
ਬਾਕੀ ਤੁਸੀਂ ਦੇਖੋ ਵੀ ਆਹ ਗਲਾਈਆਂ ਜਿਵੇਂ ਪਾਈਆਂ ਹਨਾ ਇਹ।
ਹਾਂਜੀ, ਆ ਗਲਾਸ 'ਚ ਬਿਲਕੁਲ ਜੌਂਡੀਅਰ ਦਾ ਕਰਕੇ ਚਲੋ ਆਏ ਆ ਵੀ ਵਧੀਆ ਸਾਰੀ ਟੈਕਨੋਲੋਜੀ ਆ।
ਹਾਂਜੀ ਹਾਂ, ਤੇ ਜੇ ਸਹੀ ਗੱਲ ਤੇ
ਹੁਣ ਆ ਇੱਥੋਂ ਵਿੰਡੋ ਖੁੱਲ੍ਹਦੀ ਕੀਤੀ ਹੈ, ਇਹਨੂੰ ਮਾੜਾ ਜਿਹਾ ਖੋਲ੍ਹ ਦਈਦੀ ਤਾਂ ਹਵਾ ਵੀ ਕ੍ਰੋਸਿੰਗ ਖੈਰ ਹੈ।
ਠੀਕ ਹੈ। ਹਾਂਜੀ ਹਾਂ,
ਚਲੋ ਵੈਸੇ ਤਾਂ ਪ੍ਰੋਬਲਮ ਆਉਂਦੀ ਨਹੀਂ ਏਸੀ 'ਚ, ਇਨ ਕੇਸ ਕੋਈ ਪ੍ਰੋਬਲਮ ਆਉਂਦੀ ਵੀ ਆ ਤਾਂ ਵਿੰਡੋ ਦਿੱਤੀਆਂ ਵੀ ਖੁੱਲ੍ਹਦੀਆਂ, ਨਾਲ ਪਿਛਲੀ ਖਿੜਕੀ ਖੁੱਲ੍ਹ ਜੇ ਤਾਂ ਮਤਲਬ ਹਵਾ ਨਾਲ ਕੰਮ ਚੱਲਦਾ ਹੈਗਾ, ਕੋਈ ਏਡੀ ਗੱਲ ਨਹੀਂ ਵੀ ਆਪਾਂ ਫਿਰ ਵਾਹ ਹੀ ਨਹੀਂ ਸਕਦੇ ਹਨਾ।
ਠੀਕ ਹੈ, ਠੀਕ ਹੈ ਬਾਈ, ਚੱਲਦਾ ਹਾਂਜੀ ਹਾਂ। ਠੀਕ ਹੈ ਬਾਈ। ਤੇ ਆ ਜਾਓ ਬਾਈ, ਆਪਾਂ ਦੂਸਰੀ ਸਾਈਡ ਵੀ ਦੇਖਦੇ ਹੋਏ ਚੱਲਦੇ ਹਾਂ ਫਿਰ ਏਸੀ ਕੈਬਨ ਦੇ ਅੰਦਰ ਵੀ। ਤੇ ਬਾਕੀ ਇਹ ਟਾਇਰ ਸਾਈਜ਼।
ਆਹ ਬੈਟਰੀ ਬਾਕਸ ਇਹਦਾ ਇੱਥੇ ਦੇਤਾ ਬਈ ਇਹਨਾਂ ਨੇ ਹੁਣ।
ਠੀਕ ਹੈ।
ਆਹ ਇੱਕ ਤਾਂ ਪੈਰਦਾਨ ਆ ਗਏ ਤੇ ਨਾਲ ਆਪਣਾ ਆਹ ਖੋਲ੍ਹੋ ਦੋ ਪਿੰਨਾਂ ਤੇ ਬੈਟਰੀ ਬਾਕਸ ਓਪਨ ਹੋ ਜਾਂਦਾ ਹੈ।
ਅੱਛਾ, ਤੇ ਇਹ ਬੜੀ ਹਨਾ ਬਾਈ ਸੌਖਾ ਕਰਤਾ ਕੰਮ ਜਮਾਂ।
ਹਾਂਜੀ ਹਾਂਜੀ, ਤੇ ਬੈਟਰੀ ਆ ਗਈ।
ਆਹ ਤਾਂ ਸਿਰਾ ਹੀ ਲਾਤਾ ਬਾਈ ਹਨਾ।
ਹਾਂ, ਇਹ ਵਧੀਆ ਬਣਾ।
ਇਹ ਚੀਜ਼ ਵੀ ਵੀ ਕਾਪੀ ਹੋ ਸਕਦੀ ਹੁਣ ਹਨਾ, ਜਿਵੇਂ ਆ ਚੱਲ ਵੀਡੀਓ 'ਚ ਹੁਣ ਮੇਰੇ ਹੀ ਦਿਮਾਗ 'ਚ ਆਏ ਆ ਵੀ ਆਪਾਂ ਵੀ <laughs> ਪਲੇਟਫਾਰਮ ਦੇ ਥੱਲੇ ਜਿਵੇਂ ਪਲੇਟਫਾਰਮ ਲੱਗਦੇ ਅੱਜ ਕੱਲ੍ਹ, ਤਾਂ ਉਹ ਬੈਟਰੀ ਬਾਕਸ ਐਂ ਬਣਾਉਣ, ਉਹ ਮੰਨ ਲਓ ਖਿੱਚਣ ਵਾਲਾ ਤਾਂ ਬਣਾਉਣ ਲੱਗ ਗਏ ਰੇੜੋ ਜਿਹੇ ਲਾ ਕੇ, ਪਰ ਆਹ ਉਦੋਂ ਵੀ ਘੈਂਟ ਚੀਜ਼ ਆ।
ਹਾਂਜੀ, ਇਹ ਵਧੀਆ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ, ਬਿੱਲ ਬਣ ਜਾਣਾ। ਹਾਂ, ਨਹੀਂ ਨਹੀਂ, ਇਹ ਕਵਰ ਵਧੀਆ ਚੀਜ਼ ਬਣਾਈ ਹੈ।
ਤੇ ਇਹਦੇ ਟਾਇਰ ਸਾਈਜ਼ ਬਈ ਤੁਹਾਨੂੰ ਦੱਸ ਹੀ ਦਈਏ, ਮਗਰਲੇ ਸੋਲਾਂ ਨੌ ਤੀਹ, ਅਗਲੇ ਗਿਆਰਾਂ ਦੋ ਚੌਵੀ ਜਿਹੜਾ ਚੱਲਦਾ, ਉਹੀ ਜਿਵੇਂ ਛਪੰਜਾ ਵੀਹ ਚ ਆਉਂਦੇ ਹਾਲੈਂਡ 'ਚ।
ਤੀਹ, ਹਾਂਜੀ ਹਾਂਜੀ ਹਾਂਜੀ।
ਤੇ ਹਾਂਜੀ ਬਾਈ, ਹੁਣ ਤੁਸੀਂ ਸਾਨੂੰ ਇੱਕ ਇੱਕ ਲੀਵਰ ਬਾਰੇ ਵੀ ਦੱਸ ਭਰਾ।
ਇਹ ਬਈ ਡਿਸਟ੍ਰੀਬਿਊਟਰ ਜਿਹੜੇ ਮੈਂ ਪਿੱਛੇ ਦਿਖਾਏ ਸੀ ਤੁਹਾਨੂੰ, ਡਬਲ ਕਰਤੇ ਕਰਕੇ ਦੋਨੋਂ ਲੀਵਰ ਉਹਨਾਂ ਦੇ ਆ ਜਾਂਦੇ ਆ।
ਹਾਂਜੀ। ਠੀਕ ਹੈ।
ਤੇ ਆਹ ਲਿਫਟ ਦਾ ਕੰਟਰੋਲਰ ਬਾਹਰ ਆ ਤੇ ਆਹ ਅੰਦਰ ਆ ਗਿਆ ਦੂਸਰਾ ਆਪਣਾ।
ਠੀਕ ਹੈ।
ਤੇ ਆਹ ਆਏ ਆ ਬਈ ਥੋੜ੍ਹਾ ਜਿਹਾ ਹੈਗਾ ਜ਼ਰੂਰ, ਜੇ ਕੁਛ ਹੋ ਸਕਦਾ ਹੋਵੇ ਤਾਂ ਵੇਖੋ, ਲੀਵਰ ਬੜੇ ਟਾਈਟ ਆ ਇਹ।
ਠੀਕ ਹੈ। ਹਾਂ, ਇਹਦੇ ਨਾਲ ਜਿਵੇਂ ਇਹ ਲੀਵਰ ਟਾਈਟ ਤੁਸੀਂ ਵੀ ਦੱਸਿਆ ਇੱਕ ਬਾਈ ਆਪਣੇ ਜੋਧਾ ਫਾਰਮ ਵਾਲੇ ਨਾ ਤੁਸੀਂ ਵੀ।
ਤੇ ਇਹਦਾ ਹਾਂਜੀ ਬਈ, ਉਹਨਾਂ ਨੇ ਵੀ ਕੀਤੀ ਹੈ ਸੇਮ, ਇਹ ਸਾਰਿਆਂ ਦੀ ਖੈਰ ਬਈ ਪ੍ਰੋਬਲਮ ਉਹੀ।
ਹਾਂਜੀ। ਤੇ ਇਹ ਬਾਈ ਤੁਸੀਂ ਕੰਪਨੀ ਨਾਲ ਕੋਈ ਗੱਲਬਾਤ ਨਹੀਂ ਕਰੀ ਵੀ?
ਨਹੀਂ ਹਜੇ ਵੀ ਮੈਨੂੰ ਤਾਂ ਐਵੇਂ ਕਹਾਂ ਬਾਈ ਉਹਨਾਂ ਨੇ ਸ਼ਾਇਦ ਕੀਤੀ ਹੋਣੀ ਜੋਧਾਂ ਵਾਲਿਆਂ ਨੇ, ਤਾਂ ਇਹ ਤਾਂ ਮਹੀਨਾ ਕੀ ਹੋਇਆ ਲਿਆਂਦੇ ਨੂੰ, ਮੈਂ ਸਗੋਂ ਹੁਣ ਵਾਇਆ।
ਟਾਈਮ ਨਹੀਂ ਲੱਗਿਆ।
ਮੈਨੂੰ ਇਹ ਕੁਛ ਆਪਾਂ ਨੂੰ ਜਿਵੇਂ ਲੱਗਦਾ ਹੁੰਦਾ ਵੀ ਸ਼ਾਇਦ ਰੈਲੇ ਹੋ ਜਾਣਗੇ, ਪਰ ਇਹ ਤਾਰ ਪਾਈ ਵੀ ਹੈ ਬਈ, ਲੱਗਦਾ ਨਹੀਂ ਵੀ ਰੈਲੇ ਹੋਣਗੇ।
ਹਾਂ, ਰੈਲੇ ਹੋਣਗੇ। ਹਾਂਜੀ ਹਾਂ, ਇਹ ਤਾਂ ਕੰਪਨੀ ਵਾਲੇ ਕਰ ਸਕਦੇ ਰੈਲੇ ਹਨਾ।
ਪੁੱਛਾਂਗੇ ਬਾਕੀ ਕੰਪਨੀ ਨੂੰ, ਜੇ ਇਹਦਾ ਕੁਛ, ਹਾਂ, ਜੇ ਇਹਦਾ ਕੋਈ ਬਦਲ ਹੋਇਆ ਤਾਂ ਕਰਕੇ ਦੇਣਗੇ, ਚਲੋ ਕੁਛ ਨਾ ਕੁਛ।
ਠੀਕ ਹੈ, ਠੀਕ ਹੈ ਬਾਈ। ਬਾਕੀ ਇਹਦੇ
ਹਾਂਜੀ, ਆਹ ਰੇਸ ਦਾ ਬਈ ਦੇਖੋ ਦਿੱਤਾ ਵਧੀਆ।
ਇਹ ਇਹ ਓਨਾ ਹੀ ਸਮੂਥ ਜ਼ਿਆਦਾ ਦੇਦਾ।
ਇਹ ਉਹ ਜਿੰਨਾ ਹੋ ਜ਼ਿਆਦਾ ਟਾਈਟ ਆ ਤੇ ਇਹ ਜ਼ਿਆਦਾ ਹੀ ਸਗੋਂ ਸਮੂਥ ਹੈ, ਤਾਂ ਬਸ ਐਂ ਉਂਗਲ ਦੀ ਲੋੜ ਹੀ ਹੈ।
ਹਾਂ, ਸਹੀ ਗੱਲ ਹੈ। ਹਾਂ,
ਹਾਂ, ਤੇ ਆਹ ਆ ਗਏ ਬਈ ਵੈਂਟ ਆਪਣੇ, ਤੇ ਫੈਨ ਸਪੀਡ ਆ ਗਈ, ਹੀਟ ਤੇ ਕੂਲਿੰਗ ਵਾਲਾ ਆ ਗਿਆ ਵੀਰੇ ਆਹ ਬਟਨ।
ਠੀਕ ਹੈ ਜੀ। ਇਹ ਬਈ ਮੰਨ ਲਓ ਜਿਵੇਂ ਹੁਣ ਦੁਪਹਿਰਾ ਹੁੰਦਾ, ਫੁੱਲ ਗਰਮੀ ਹੁੰਦੀ ਹੈ, ਤੇ ਇਹ ਕਿੱਥੇ ਰੱਖਣਾ ਪੈਂਦਾ ਆਪਾਂ ਨੂੰ ਬਲੋਰ ਇਹਦਾ ਦੇਖੀਏ ਆਪਾਂ ਦੋ ਤੇ ਜਾਂ ਤਿੰਨ ਤੇ?
ਹਾਂਜੀ, ਇਹ ਬਈ ਆਏ ਆ ਫੋਰ ਤੇ ਤਾਂ ਚੱਲਦਾ ਹੀ ਨਹੀਂ ਐਵੇਂ ਕਹੀਏ, ਇੰਨੀ ਕੂਲਿੰਗ ਵੀ ਵਧੀਆ ਤੇ ਫਲੋ ਬਹੁਤ ਜ਼ਿਆਦਾ ਹੋ ਜਾਂਦਾ।
ਅੱਛਾ ਜੀ।
ਤਿੰਨ ਹੀ ਇੱਧਰੋਂ ਤੁਸੀਂ ਦੇਖੋਗੇ ਬਾਅਦ ਚ, ਚਲੋ ਸਿਰ ਤੇ ਵੱਜਦੇ ਆ ਤੇ ਫਿਰ ਬਹੁਤ ਜ਼ਿਆਦਾ ਠੰਡਾ ਕਰਦੇ ਆ ਸਗੋਂ, ਫਿਰ ਬਾਅਦ ਚੋਂ ਕਈ ਵਾਰੀ ਧੁੱਪੇ ਨਿਕਲਣਾ ਹੀ ਆ ਬਈ, ਫਿਰ ਬਿਮਾਰ ਵਾਲਾ ਕੰਮ।
ਠੀਕ ਹੈ। ਸਿੱਧੇ ਸਿਰ ਤੇ ਹੀ ਪਈ ਜਾਂਦੀ। ਠੀਕ ਹੈ।
ਦੋ ਤੇ ਹੀ ਸਹੀ ਚੱਲਦਾ ਬਈ।
ਅੱਛਾ, ਦੋ ਤੇ ਹੀ ਚੱਲਦਾ ਫਿਰ ਤਾਂ ਫੁੱਲ।
ਹਾਂ, ਪੂਰੀ ਫੁੱਲ ਕੂਲਿੰਗ ਹੋ ਜਾਂਦੀ, ਇੱਕ ਵਾਰੀ ਸਟਾਰਟ ਕਰਨ ਲੱਗਿਆ ਚਾਰ ਤੇ ਕਰ ਲਾ ਬਸ, ਉਦੋਂ ਬਾਅਦ ਚੋਂ ਤਾਂ ਦੋ ਤੇ ਦੋ ਤੇ ਟਿਕ ਕੇ ਚੱਲਦਾ।
ਦੋ ਤੇ ਹੀ ਰਹਿੰਦਾ।
ਔਰ ਜਿਵੇਂ ਹੁਣ ਆਪਣੇ ਘਰਾਂ ਵਾਲੇ ਬਈ ਏਸੀਆਂ 'ਚ ਆ ਜਾਂਦੀ ਪ੍ਰੋਬਲਮ ਆ ਸੈੱਲ ਜੀ ਵਾਲੇ ਮੌਸਮ, ਮੋਇਸਚਰ ਆ ਮੌਸਮ 'ਚ, ਤੇ ਉਵੇਂ ਕੂਲਿੰਗ ਤਾਂ ਫਿਰ ਕੰਪਰੈਸ਼ਰ ਤਾਂ ਬਣਾਈ ਜਾਂਦਾ, ਤੇ ਉਹ ਪਿੱਛੇ ਜਿੱਥੇ ਕੰਪਰੈਸ਼ਰ ਲੱਗਾ ਵਾ ਸਾਰਾ ਉਹ ਮਤਲਬ ਪਾਣੀ ਵੀ ਇੰਨੀ ਜ਼ਿਆਦਾ ਕੂਲਿੰਗ ਉਹ ਧੱਕਦਾ, ਫਿਰ ਜੇ ਤਾਂ ਫੁੱਲ ਕਰਾਂਗੇ ਤਾਂ ਉਹ ਪਾਸ ਹੋਈ ਜਾਂਦੀ ਹੈ ਗੈਸ, ਤੇ ਨਹੀਂ ਤਾਂ ਉੱਥੇ ਇੰਨੀ ਜ਼ਿਆਦਾ ਹੋ ਜਾਂਦਾ ਪਾਣੀ, ਲੀਕਿੰਗ ਦੀ ਪ੍ਰੋਬਲਮ ਆਉਂਦੀ ਥੋੜ੍ਹੀ ਜਿਹੀ।
ਠੀਕ ਹੈ ਬਾਈ। ਹਾਂਜੀ ਹਾਂ। ਬਣਾਈ ਜਾਂਦਾ। ਪਾਣੀ ਨਾਲ ਸਿਮ ਜਿਹਾ ਜਾਂਦਾ ਉੱਥੇ। ਹਾਂਜੀ ਹਾਂ। ਹੂੰ। ਪਾਣੀ। ਠੀਕ ਹੈ ਬਾਈ।
ਹੂੰ।
ਤੇ ਬਾਕੀ ਬਈ ਹੋਰ ਇੱਧਰ ਪੈਡਲ ਪੂਡਲ ਇਹਦੇ?
ਇੱਧਰ ਬਈ ਪੈਡਲ, ਬਸ ਪੈਡਲਾਂ ਦਾ ਇਹ ਬਾਈ ਨੇ ਜਿਵੇਂ ਦੱਸਿਆ ਸੀ, ਤੁਸੀਂ ਜੋਧਾਂ ਦਾ ਦੱਸਦੇ ਆ ਵੀ ਆਹ ਥੋੜ੍ਹਾ ਜਿਹਾ ਆਹ ਆਹ ਚੀਜ਼ ਨਾ ਥੋੜ੍ਹੀ ਦਿੱਤੀ ਹੈ, ਥੋੜ੍ਹਾ ਜਿਹਾ ਪਿਛਾਂਹ ਹਟਾ ਕੇ ਕਰਨੇ ਸੀ, ਇਹ ਪੈਰ ਲੱਗਦਾ ਇੱਥੇ ਜਦੋਂ ਆਪਾਂ ਐਂ ਕਰਦੇ ਹਾਂ।
ਠੀਕ ਹੈ। ਹੂੰ। ਹਾਂ। ਠੀਕ ਹੈ ਬਾਈ।
ਹਾਂਜੀ, ਵੈਸੇ ਤਾਂ ਚਲੋ ਠੀਕ ਹੈ, ਉਵੇਂ ਠੀਕ ਹੈ।
ਬਾਕੀ ਉੱਦਾਂ ਖੁੱਲ੍ਹਾ ਡੁੱਲਾ ਹੀ ਹੈ ਟਰੈਕਟਰ ਹੈ ਨਾ?
ਹਾਂਜੀ, ਇੱਕ ਬੰਦੇ ਵਾਸਤੇ ਖੁੱਲ੍ਹਾ ਬਈ, ਇੱਕ ਥੋੜ੍ਹਾ ਜਿਹਾ ਇਹ ਆ ਵੀ ਸੀਟ ਦਾ ਹੋਵੇ ਨਾਲ ਆਪਾਂ ਨੂੰ ਹੁੰਦਾ, ਵੈਸੇ ਤਾਂ ਚਲੋ ਇੱਕ ਜਣੇ ਨੇ ਚਲਾਉਣਾ ਉਵੇਂ ਤਾਂ ਠੀਕ ਵੀ ਹੈ, ਇੱਕ ਬੰਦੇ ਵਾਸਤੇ ਪੂਰਾ ਕੰਫਰਟੇਬਲ ਆ, ਸੀਟ ਬਹੁਤ ਜ਼ਿਆਦਾ ਕੰਫਰਟੇਬਲ ਆ ਇਹਦੀ ਸੀਟ 'ਚ ਆ ਕੰ
ਆਪਸ਼ਨ ਵੀ ਜ਼ਰੂਰ। ਹਾਂਜੀ ਹਾਂ। ਹੂੰ। ਇੱਕ ਵੀਰ ਆਪਾਂ ਉਹ ਵੀ ਦੱਸੀਏ ਹਨਾ, ਚਲੋ ਤੁਹਾਡੀ ਗੱਲ ਟੋਕੀ, ਸੌਰੀ।
ਹਾਂਜੀ
ਇਹ ਜਿਵੇਂ ਬਈ ਇੱਕ ਵੀਡੀਓ ਆਈ ਸੀ ਕਿਸੇ ਦੀ ਹਨਾ, ਉਹ ਬੰਦੇ ਵੀ ਕਿਸੇ ਕੋਲੇ ਨੰਬਰ ਹੋਏ ਤਾਂ ਆਪਾਂ ਤੁਹਾਨੂੰ ਦੱਸੀਏ ਹਨਾ।
ਹਾਂਜੀ ਉਹ ਕੋਈ ਨਹੀਂ ਲੈ, ਹਾਂ ਉਹ ਸੀਟ ਲੱਗ ਜਾਂਦੀ ਕਹਿੰਦੇ ਇੱਥੇ ਫੋਲਡ ਹੋ ਜਾਂਦੀ, ਉਹ ਲੱਗ ਜੇ ਚਲੋ ਬੰਦਾ ਵਧੀਆ ਬਹਿੰਦਾ ਅੱਗੇ ਆਰਾਮ ਨਾਲ, ਲੱਤਾਂ ਰੱਖਣ ਨੂੰ ਜਗ੍ਹਾ ਹੈਗੀ ਆ।
ਹਾਂ, ਜੇ ਇੱਥੇ ਸੀਟ ਲੱਗ ਜੇ। ਹਾਂਜੀ ਹਾਂ। ਹਾਂਜੀ ਹਾਂ।
ਆ ਬਾਕੀ ਇੱਧਰ ਵੀ ਹੋਲਡਰ, ਕੱਪ ਹੋਲਡਰ ਇੱਕ ਆ ਗਿਆ ਬਈ, ਤੇ ਇੱਥੇ ਵੀ ਆਪਾਂ ਟਿਫਨ ਵਗੈਰਾ ਰੱਖ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਉਹੋ ਜਿਹੀ।
ਠੀਕ ਹੈ ਜੀ। ਹਾਂਜੀ ਹਾਂ।
ਆਹ ਦਿੱਤੀ ਆ ਡੰਮੀ ਬਈ, ਸੁੱਚ ਵਗੈਰਾ ਕੋਈ ਆਪਾਂ ਲਾਈਟ ਲਵਾਉਣੀ ਆ ਜਾਂ ਕੁਛ ਪਲੇਅਰ ਲਵਾਉਣ ਵਾਲਾ ਸਪੀਕਰ ਉਹ ਦਿੰਦੇ ਕੰਪਨੀ, ਪਲੇਅਰ ਲਵਾਉਣ ਵਾਲਾ ਸੀ ਸਗੋਂ, ਤੇ ਉਹਨਾਂ ਟਾਈਮ ਆਪਾਂ ਇਹਦੇ ਨਾਲ ਹੀ ਕੰਮ ਚਲਾਈ ਜਾਂਦੇ ਹਾਂ, ਪਿਆ ਸੀ ਘਰੇ ਮਾਰਸ਼ਲ।
ਹਾਂਜੀ। ਠੀਕ ਹੈ। ਠੀਕ ਹੈ। ਇਹਦੇ 'ਚ ਕਿਹੜਾ ਖਰਚਾ ਹੁੰਦਾ ਆਹੋ, ਮੰਨ ਲਾ ਖੜਕਾ ਹੁੰਦਾ ਹਨਾ।
ਖੜਕਾਂ ਪੂਰੀ ਵਧੀਆ ਇਹਦੀ, ਚਲੋ ਇਹ ਤਾਂ ਕੁਆਲਿਟੀ ਸਗੋਂ ਉਦੋਂ ਵਧੀਆ ਹੀ ਆ, ਤੇ ਪਰ ਮੈਂ ਕਿਹਾ ਜਦੋਂ ਫ੍ਰੀ ਜਿਹੇ ਹੋ ਕੇ ਥੋੜ੍ਹਾ ਲਵਾ ਲਾਂਗੇ, ਜੇ ਬਿਜ਼ੀ ਸੀਗੇ।
ਠੀਕ ਹੈ ਬਾਈ।
ਤੇ ਇੱਧਰ ਵੀ ਆ ਗਲਾਸ ਹੋਲਡਰ ਤੇ ਇੱਕ ਆਹ ਆ ਗਿਆ। ਖੈਰ ਠੀਕ ਆ ਬਈ, ਇੱਕ ਬੰਦੇ ਵਾਸਤੇ ਪੂਰਾ ਕੰਫਰਟੇਬਲ ਆ, ਬੈਠਾ ਬੰਦਾ ਅੰਦਰ ਆਪਦਾ ਰੋਟੀ ਪਾਣੀ ਵੀ ਖਾਣਾ ਵਿੱਚ ਬਹਿ ਕੇ ਆਰਾਮ ਨਾਲ ਖਾ ਸਕਦਾ।
ਹੂੰ। ਵਧੀਆ ਜੀ। ਠੀਕ ਹੈ ਜੀ। ਸਟੀਅਰਿੰਗ ਵੀ ਚਲੋ ਦਿਖਾ ਦਿਓ, ਵੈਸੇ ਤਾਂ ਚਲੋ ਵੀਰ ਬਾਈ ਜੋਧਾ ਫਾਰਮ ਵਾਲੇ ਨੇ <laughs> ਸਭ ਚੀਜ਼ਾਂ ਦਿਖਾਈਆਂ ਹੋਈਆਂ ਹੀ ਆ।
ਸਟੀਅਰਿੰਗ ਦਾ ਹਾਂ ਹੁਣ ਤਾਂ ਵੈਸੇ ਸਭ ਦੇਖ ਹਾਂ ਹਾਂ ਆ ਬਈ ਆਪਦਾ ਕੰਟਰੋਲ ਬੜਾ ਵਧੀਆ ਥੱਲੇ ਤੱਕ ਆ ਜਾਂਦਾ।
ਹਾਂ। ਠੀਕ ਹੈ ਬਾਈ।
ਫਿਰ ਆਪਾਂ ਵਾਹੁਣਾ ਤੇ ਇਹਨੂੰ ਆਪਾਂ ਇੱਥੋਂ ਖੋਲ੍ਹ ਕੇ ਜਿੱਥੇ ਆਪਦਾ ਫਿੱਟ ਕੰਫਰਟੇਬਲ ਉੱਥੇ ਹਾਂ ਕਰ ਸਕਦੇ।
ਹੂੰ। ਜਿੱਥੇ ਕੰਫਰਟੇਬਲ ਆ ਬੰਦਾ ਉੱਥੇ ਕਰ ਸਕਦਾ। ਤੇ ਇਹਦੇ 'ਚ ਬਾਈ ਆਪਣੇ ਉਹੀ ਇਕੋ ਮੋਡ, ਉਵੇਂ ਇਕੋਨਮੀ ਤੇ ਉਹ ਪੀਟੀ ਵਾਲਾ ਵੀ।
ਉਹ ਬਈ ਆ ਸਵਿੱਚ ਹੀ ਦਿੱਤੀ ਹੈ, ਜਿਵੇਂ ਹੁਣ ਸਾਰੇ ਟਰੈਕਟਰ ਦੇਣ ਲੱਗ ਗਏ ਆ ਇਹ ਇਕੋ ਮੋਡ ਤੇ ਆਵਾਜਾਈ ਨੂੰ, ਤੇ ਬਾਅਦ ਚ ਚਲੋ ਜੇ ਪੂਰਾ ਇੰਪਲੀਮੈਂਟ ਵਧੀਆ ਪਾਏ ਆ ਤੇ ਸਟੈਂਡਰਡ ਮੋਡ ਤੇ ਕਰਕੇ ਖੇਤੀ।
ਠੀਕ ਹੈ। ਹਾਂਜੀ ਹਾਂ। ਠੀਕ ਹੈ। ਕਿਹੜਾ ਇਹਦੀ ਕਰਿਓ ਸਵਿਚ ਔਨ ਬਾਈ, ਸਪੀਡ ਵੀ ਦੱਸਦਾ।
ਸਪੀਡ ਹਾਂਜੀ ਬਈ
ਜਾਣੀ ਬਈ ਪੰਜਾਹ ਪਝੱਤਰ ਤੇ ਇਹਦਾ ਸੇਮ ਜਿਹਾ ਹੀ ਆ ਸਾਰਾ ਕੁਝ।
ਸਾਰਾ ਕੁਝ ਸੇਮ ਬਈ, ਬਾਕੀ ਇਕੱਲੀ ਹਾਰਸ ਪਾਵਰ ਦਾ ਫਰਕ ਆ, ਉਦੋਂ ਬਿਨਾਂ ਕੁਛ ਨਹੀਂ।
ਠੀਕ ਹੈ।
ਇੱਕ ਥੋੜ੍ਹਾ ਜਿਹਾ ਬਈ ਰਾਊਂਡ ਥੋੜ੍ਹਾ ਜਿਹਾ ਵੱਧ ਲੈਂਦਾ ਸੀ ਆਰ ਡੀ ਕਰਕੇ ਨਾ, ਇਹ ਆਮ ਟਰੈਕਟਰ ਨਾਲੋਂ ਥੋੜ੍ਹਾ ਜਿਹਾ ਰਾਊਂਡ ਵੱਧ।
ਠੀਕ ਹੈ। ਔਰ ਸਟਾਰਟਿੰਗ 'ਚ ਉਵੇਂ ਫੀਲ ਨਹੀਂ ਆਉਂਦਾ।
ਹਾਂਜੀ
ਠੀਕ ਹੈ। ਇੱਥੇ ਅੱਛਾ ਸਪੀਡ ਵੀ ਦੱਸਦਾ ਵੀਰੇ ਨਾਲ ਨਾਲ।
ਹਾਂਜੀ, ਇਹ ਸਪੀਡ ਦਾ ਦਿੰਦਾ ਮਤਲਬ ਜਿੰਨੇ ਵੀ ਤਾਂ ਆਪਣਾ ਜਾ ਰਿਹਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਚਲੋ ਵਧੀਆ।
ਆਹ ਵਾਈਪਰ ਦੀ ਸਵਿਚ ਆ ਗਈ ਬਈ, ਅੱਗੇ ਵਾਈਪਰ ਹੈਗਾ ਫਰੰਟ ਤੇ, ਇਹਨੂੰ ਆਪਾਂ ਪੁਸ਼ ਕਰਦੇ ਹਾਂ ਤੇ ਚੱਲਦਾ, ਪਾਣੀ ਦਿੱਤਾ ਵਾ ਟੈਂਕ।
ਠੀਕ ਹੈ। ਠੀਕ ਹੈ। ਤੇ ਬੈਕ ਤੇ ਵੀ ਹੈਗਾ ਕਿਸੇ ਨੇ?
ਨਹੀਂ, ਬੈਕ ਤੇ ਵਾਈਪਰ ਨਹੀਂ ਹੈਗਾ, ਬੈਕ ਤੇ ਚੱਲਦਾ ਨਹੀਂ।
ਇਹ ਵੀ ਚਾਹੀਦਾ ਹਨਾ ਆਪਸ਼ਨ ਬਾਈ ਬੈਕ ਤੇ।
ਹਾਂ ਇੱਕ ਬਈ ਹੋਰ ਆ ਥੋੜ੍ਹੀ ਜਿਹੀ, ਚਲੋ ਵੈਸੇ ਅੱਗੇ ਅੱਗੇ ਹੋਈ ਜਾਣੀ, ਜਦੋਂ ਆਪਾਂ ਸੁੱਕੀ ਜਮਾਂ ਜ਼ਮੀਨ ਵਾਹੁੰਦੇ ਹਾਂ ਤੇ ਪੀਕ ਉੱਡਦੀ, ਜਿਵੇਂ ਵੈਸੇ ਵੀ ਉੱਡਦੀ ਆ, ਉਹ ਪ੍ਰੋਬਲਮ ਆ ਗਈ ਥੋੜ੍ਹੀ ਜਿਹੀ ਆ ਕੇ ਐਂ ਇਕੱਠੀ ਹੁੰਦੀ ਆ ਅੱਗੇ, ਉਹਦਾ ਵੀ ਕੋਈ ਬਾਹਰ ਬਲੋਰ ਬਲੂਰ ਹੋਵੇ ਨਾ ਖਿੱਲਰਦੀ ਜਾਵੇ, ਥੋੜ੍ਹਾ ਉਹ ਸਹੀ ਰਹੂਗਾ।
ਹਾਂਜੀ। ਹਾਂਜੀ। ਚਿੰਬੜਦੀ ਆ। ਹਾਂ।
ਚਲੋ ਹੌਲੀ ਹੌਲੀ ਕੰਪਨੀ ਨੇ ਕਰ ਹੀ ਦੇਣਾ ਸਾਰਾ ਕੁਛ।
ਨਹੀਂ, ਜਿਹੜੀ ਪੀਕ ਬਈ ਜਿਵੇਂ ਤੁਸੀਂ ਦੱਸਿਆ ਤੇ ਉਹ ਬਈ ਅੰਦਰ ਤਾਂ ਨਹੀਂ ਆਉਂਦੀ, ਠੀਕ ਹੈ।
ਹੂੰ, ਅੰਦਰ ਨਹੀਂ ਆਉਂਦੀ ਬਿਲਕੁਲ।
ਤੇ ਇਹ ਸ਼ੀਸ਼ੇ ਮੰਨ ਲਓ ਵਿਜ਼ੀਬਿਲਟੀ ਘੱਟ ਜਾਂਦੀ ਹੋਣੀ।
ਹਾਂਜੀ, ਅੰਦਰ ਵਿਜ਼ੀਬਿਲਟੀ ਘੱਟ ਜਾਂਦੀ ਆ ਉਹਦੀ ਨਾ।
ਠੀਕ ਹੈ।
ਤੇ ਜਿਵੇਂ ਉਹ ਆ ਕੇ ਸਾਰੀ ਐਂ, ਇੱਕ ਇਹ ਆ ਵੀ ਜਿਵੇਂ ਕਹਿ ਲਓ ਏਸੀ ਦੇ ਵੀ ਆਪਣੇ ਫਿਲਟਰ ਆ, ਹਵਾ ਤਾਂ ਉਹਨੇ ਖਿੱਚਣੀ ਆ, ਉਹਨਾਂ ਕਰਕੇ ਜਾਂ ਤਾਂ ਉਹ ਸਾਰੀ ਐਂ ਇਕੱਠੀ ਜਿਹੀ ਹੋ ਕੇ ਉੱਪਰ ਦੀ ਆਈ ਜਾਂਦੀ ਆ।
ਹਾਂ, ਠੀਕ ਹੈ।
ਹਵਾ ਹੁਵਾ ਚੱਲਦੀ ਹੋਵੇ ਤਾਂ ਇੱਕ ਪਾਸੇ ਨੂੰ ਉੱਡ ਜਾਂਦੀ, ਜਦੋਂ ਹਵਾ ਖੜੀ ਆ ਸਾਰੀ ਉੱਤੇ ਆਉਂਦੀ ਆ, ਸਾਰੇ ਇੱਥੇ ਇੱਥੇ ਭਰ ਜਾਂਦੀ ਆ ਬਾਹਰ ਬਾਹਰ।
ਉੱਡ ਜਾਂਦੇ। ਹਾਂ, ਠੀਕ ਹੈ,
ਚਲੋ ਅੰਦਰ ਤਾਂ ਬਿਲਕੁਲ ਨਹੀਂ ਪਤਾ ਲੱਗਦਾ, ਪਰ ਛਤਰੀ ਵਾਲੇ ਟਰੈਕਟਰ ਤੇ ਆਪਾਂ ਕਹਿ ਲਈਏ ਜਾਂ ਉਹ ਕ੍ਰੋਸ ਹੋਈ ਜਾਂਦੀ ਰਹਿੰਦੀ ਅੱਗੇ, ਇਹ ਫਿਰ ਇੱਕ ਬੰਦ ਕਮਰੇ ਵਾਂਗੂ ਬਣ ਗਈ ਸਾਰੀ ਆ ਕੇ, ਤੇ ਫਰੰਟ ਤੇ ਵੀ ਇਕੱਠੀ ਹੁੰਦੀ, ਸਾਈਡਾਂ ਤੇ ਵੀ ਇਕੱਠੀ ਹੋ ਜਾਂਦੀ ਸੁੱਕੀ ਜ਼ਮੀਨ 'ਚ।
ਠੀਕ ਹੈ। ਆ ਬਾਹਰ ਦੇਖੋ। ਹਾਂ, ਘੇਰੀਆਂ ਲੱਗ ਗਈਆਂ। ਹਾਂ, ਠੀਕ ਹੈ ਜੀ। ਚਲ ਬਾਕੀ ਤਾਂ ਵਧੀਆ ਬਾਈ। ਤੇ ਉਧਰ ਲੀਵਰ ਬਾਈ ਪੈਰਾਂ 'ਚ ਤੁਹਾਡੇ ਕਾਹਦਾ ਆਂਦਾ?
ਹਾਂਜੀ,
ਏਸੀ ਛੱਡ ਲਓ ਬਾਈ, ਤੁਹਾਨੂੰ ਗਰਮੀ ਹੁੰਦੀ ਹੋਊ,
ਇਹ ਸੀ ਬਸ ਅੱਜ ਤਾਂ ਮੌਸਮ ਵਧੀਆ ਹੀ ਆ।
ਤੁਸੀਂ ਤਾਂ ਲਓ ਨਜ਼ਾਰਾ। ਤੇ ਇਹ ਵੀਰੇ ਯਾਰ ਉਹ ਜਿਹੜਾ ਪੈਰ ਦੇ ਨਾਲ ਲੀਵਰ ਆ ਜਾਂਦਾ, ਡਿਫਰੈਂਸ਼ੀਅਲ ਹੋ ਗਿਆ।
ਇਹ ਤਾਂ ਬਈ ਆਪਣਾ ਉਹੀ ਜਿਹੜਾ ਆਪਾਂ ਸਲਿੱਪ, ਹਾਂਜੀ ਹਾਂਜੀ ਹਾਂ, ਸਲਿੱਪ ਗੇਅਰ, ਹਾਂਜੀ ਹਾਂਜੀ
ਹਾਂ, ਸਲਿੱਪ ਗੇਅਰ ਬੋਲ ਦਿੰਦਾ। ਠੀਕ ਹੈ। ਜਿਹੜਾ ਇੱਧਰ ਲੀਵਰ ਸੀ ਹਨਾ ਬਾਈ ਆਪਣਾ ਸਪੀਡ ਵਾਲਾ, ਉਧਰ ਹੀ ਦੇ ਦੇ ਦੋਨੋਂ ਲੀਵਰ ਹੈ।
ਹਾਂ, ਏ ਬੀ ਸੀ ਡੀ ਦਾ ਵੀ ਸਾਰੇ ਇੱਥੇ ਦੇ ਤਾਂ ਕੰਟਰੋਲ ਬਈ, ਤੇ ਫਰੰਟ ਤੇ ਆ।
ਠੀਕ ਹੈ ਬਾਈ,
ਇੱਕ ਥੋੜਾ ਜਿਹਾ ਆਪਾਂ ਪਹਿਲਾਂ ਦੂਜੇ ਜੌਂਡੀਅਰ ਚਲਾਏ, ਉਹਦੇ ਨੂੰ ਗੇਅਰ ਥੋੜਾ ਜਿਹਾ ਟਾਈਟ ਲੱਗਦਾ, ਬਾਕੀ ਹਿਸਾਬ ਕਰਨ ਇੱਕ ਵਾਰੀ ਆ ਜਾਊਗਾ ਤੇ ਫਿਰ ਥੋੜਾ ਹੋ ਜਾਊਗਾ, ਜੇ ਚਲਾਇਆ ਵੀ ਘੱਟ ਆ।
ਠੀਕ। ਟਾਈਟ ਲੱਗਦਾ। ਤੇ ਹਾਂ ਵੀਰੇ, ਜਿਹੜਾ ਉਹ ਪੀ ਆਰ ਗੇਅਰ ਬੋਲ ਦਿੰਦੇ ਆ ਜਿਵੇਂ ਬਾਈ,
ਪੀ ਆਰ ਗੇਅਰ ਦਾ ਇੱਥੇ ਲੀਵਰ ਆਉਂਦਾ ਬਈ, ਉਹ ਜੇ ਲੈਣਾ ਹੋਵੇ ਤਾਂ ਚਲੋ, ਮੈਨੂੰ ਨਹੀਂ ਲੱਗਿਆ ਬਾਹਲੀ ਕੋਈ ਜ਼ਰੂਰਤ ਆ, ਛੇਤੀ ਕਰ।
ਉਹਦਾ ਮੰਨ ਲਓ ਖਰਚਾ ਵਧ ਜਾਣਾ ਸੀ ਡੇਢ ਦਾ ਫਰਕ, ਤੇ ਡੇਢ ਦਾ ਉਹਦਾ ਕੋਈ ਫਾਇਦਾ ਤੁਹਾਨੂੰ ਲੱਗਦਾ ਕਿ ਕੋਈ?
ਡੇਢ ਕੁ ਲੱਖ ਰੁਪਇਆ ਬਈ ਉਹ ਰੇਟ ਲੱਗਦਾ। ਹਾਂਜੀ, ਫਾਇਦਾ ਬਈ ਇਹਨਾਂ ਦਾ ਹੈਗਾ ਵੀ ਗੇਅਰ ਇੱਧਰ ਚੇਂਜ ਕਰਨ ਦੇਖਣਾ ਤੇ ਉਹ ਬਸ ਐਂ ਸਿੱਧਾ ਧਿਆਨ ਰੱਖੋ ਆਪਦਾ, ਜ਼ਮੀਨ ਵਾਹੀ ਜਾਂਦੇ ਆ, ਠੀਕ ਹੈ, ਵਧੀਆ ਆਪਦੀ ਜਗ੍ਹਾ ਉਹ ਚੀਜ਼ ਤੇ, ਪਰ ਮੈਨੂੰ ਲੱਗਿਆ ਵੀ ਇੱਕ ਵਾਰੀ ਦੇਖ ਲਈਏ ਹਜੇ ਆਹ ਚਲਾ ਕੇ ਫਿਰ ਚੇਂਜ ਹੋ ਜਾਂਦਾ ਉਹ ਤਾਂ।
ਠੀਕ ਹੈ, ਐਂ ਤਾਂ ਚਲੋ ਇਹ ਵੀ ਸਹੀ ਹੈ। ਹਾਂ, ਅੱਜ ਤਾਂ ਨਵਾਂ, ਕੱਲ੍ਹ ਨੂੰ ਨਾ ਰਿਪੇਅਰ ਰਿਪੂਰ ਤੋਂ ਵੀ ਡਰ ਲੱਗਦਾ ਕਈ ਵਾਰੀ।
ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਵੈਸੇ ਤਾਂ ਚਲਾਈ ਜਾਂਦੇ ਦੋ ਤਿੰਨ ਸਾਲ ਤੋਂ ਲੋਕ, ਕੋਈ ਪ੍ਰੋਬਲਮ ਤਾਂ ਹੈ ਨਹੀਂ ਗੀ ਜ਼ਿਆਦਾ।
ਹਾਂਜੀ ਹਾਂ, ਇਹ ਤਾਂ ਹੈ। ਠੀਕ ਹੈ। ਕੂਲਿੰਗ ਤਾਂ ਬਈ ਵਾਕਈ ਬਾਹਰ ਤੱਕ ਆਉਣ ਲੱਗ ਗਈ ਆਵੇ, ਨਾਲੇ ਆ ਵਿੰਡੋ ਖੁੱਲੀ ਹੈ ਇਹਦੀ, ਇੱਥੇ ਤੱਕ ਫੁੱਲ ਹੋਣਾ ਹੈ।
ਕੂਲਿੰਗ ਤਾਂ ਹਾਂ ਬਾ ਹੁਣ ਬਹਿ ਮਿੰਟ ਚ ਲੱਗ। ਬਿਲਕੁਲ ਹਾਂ, ਆ ਵਿਆਹ ਦਿੱਤੇ ਆ ਬਈ ਮੈਂ ਦਸ ਦਸ ਜਿਹੜੀਆਂ ਖਿੜਕੀਆਂ ਇੱਥੋਂ ਐਂ ਖੁੱਲ ਜਾਂਦੀਆਂ, ਇੱਥੋਂ ਹਵਾ ਦੇ ਕ੍ਰੋਸਿੰਗ ਹੋ ਜਾਂਦੀ ਆ।
ਠੀਕ ਹੈ। ਹੂੰ, ਸਹੀ ਹੈ ਬਈ,
ਪਿੱਛੇ ਆ ਆ ਜਾਂਦਾ, ਮਤਲਬ ਕੋਈ ਪਾਉਣ ਲੱਗੇ ਸੰਦ, ਕੋਈ ਆਵਾਜ਼ ਤਾਂ ਵੈਸੇ ਤਾਂ ਸੁਣਦੀ ਨਹੀਂ ਬਈ, ਖੋਲਦੇ ਆ ਤਾਂ ਸ਼ੌਕਰ ਕਰ ਵਧੀਆ ਦਿੱਤੇ ਵੇ ਇਹਨਾਂ ਨੇ, ਇੱਥੋਂ ਦੀ ਬੰਦੇ ਨੂੰ ਬਾਹਰ ਸੁਣ ਜਾਂਦਾ ਥੋੜ੍ਹਾ ਜਿਹਾ।
ਸਹੀ ਹੈ। ਠੀਕ ਹੈ, ਠੀਕ ਹੈ। ਪੈਸੇ ਲਾਉਣ ਦਾ ਨਜ਼ਾਰਾ ਤਾਂ ਆਉਂਦਾ ਬਈ ਹੈਂ ਪੂਰਾ।
ਨਹੀਂ ਨਹੀਂ, ਪੂਰੀ ਵਧੀਆ ਚੀਜ਼ ਬਣਾਈ ਐ ਤਾਂ ਖੈਰ ਕੰਪਨੀ ਨੇ ਆਪਦੇ ਵੱਲੋਂ ਤਾਂ ਕੋਈ।
ਚਲ ਵਧੀਆ ਬਈ, ਸ਼ੌਂਕ ਵੀ ਪੂਰਨੇ ਜ਼ਰੂਰੀ ਆ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਚਲੋ ਕਮਾਈ ਤਾਂ ਕਰਨੀ ਕਰਨੀ ਨਾਲ। ਤੇ ਚਲੋ ਵਧੀਆ ਬਈ। ਤੇ ਬਾਕੀ ਬਈ ਇਹਦੇ ਨਾਲ ਆਰਪੀਐਮ ਇਹਦੇ ਜਿਵੇਂ ਮੈਂ ਅੱਗੇ ਦੇਖੀ ਰੇਸ ਤੇਈ ਸੌ ਆ ਫੁੱਲ ਹਨਾ, ਤੇ
ਹਾਂਜੀ। ਨਹੀਂ ਇਹ ਫਿਰ ਥੋੜ੍ਹਾ ਜਿਹਾ ਮੇਰਾ ਖਿਆਲ ਬਈ ਸਰਵਿਸ ਤੋਂ ਬਾਅਦ, ਪਹਿਲੀ ਤੋਂ ਬਾਅਦ ਥੋੜ੍ਹੇ ਕਰ ਦੇਣਗੇ ਪੰਪ ਸੈੱਟ।
ਕਰ ਦੇਣਗੇ। ਤੇ ਆਰਪੀਐਮ ਕੋਈ ਡ੍ਰੌਪ ਏਜ ਵੀ ਕਰਦਾ?
ਡਰੋਪ ਬਈ ਹੁਣ ਨਵੇਂ ਟਰੈਕਟਰ ਵੈਸੇ ਥੋੜ੍ਹੀ ਜਿਹੀ ਹੈ, ਐਵੇਂ ਮੈਂ ਕਹਦਾ ਬਿਲਕੁਲ ਹੀ ਨਹੀਂ ਕਰਦਾ, ਕਰਦੇ ਤਾਂ ਹੈ ਜੇ ਇੰਪਲੀਮੈਂਟ ਵੱਡਾ ਪਾਇਆ ਤਾਂ ਥੋੜ੍ਹਾ ਜਿਹਾ।
ਠੀਕ ਹੈ। ਜਿਵੇਂ ਹੁਣ ਬਈ ਤੁਸੀਂ ਬਵੰਜਾ ਦਾ ਹਨਾ ਚਲਾਉਣੇ ਆ ਫੋਰ ਵੀਲ ਨਾਲ, ਉਹ ਤਾਂ ਟਰੈਕਟਰ ਮੇਰਾ ਖਿਆਲ ਬਵੰਜਾ ਜਾਂ ਪਚਵੰਜਾ ਐਚ ਪੀ ਹੋਊਗਾ।
ਹਾਂਜੀ, ਉਹ ਪੰਜਾਹ ਐਚ ਪੀ ਹੈ ਤੇ ਬਸ ਕੰਮ ਕਹਿ ਲਓ ਵੀ ਪਚਵੰਜਾ ਸੱਠ ਦਾ ਕਰੀ ਜਾਂਦਾ ਉਹ ਫੋਰ ਵੀਲ ਕਰਕੇ।
ਪੰਜਾਹ ਐਚ ਪੀ ਚਲਾਉਣਾ। ਠੀਕ ਹੈ। ਉਹ ਉਹ ਆਰਪੀਐਮ ਕਿੰਨੇ ਕੁ ਤੋੜਦਾ ਇਹਨਾਂ ਤਵੀਆਂ ਤੇ, ਤੇ ਇਹ ਕਦੇ ਕਰਿਆ ਨੋਟ ਇਹ ਗੱਲ ਬਈ?
ਉਹਦੇ ਨਾਲ ਤਾਂ ਥੋੜ੍ਹਾ ਬਈ ਘੱਟ ਤੋੜਦਾ, ਚਲੋ ਹਾਰਸ ਪਾਵਰ ਜ਼ਿਆਦਾ ਆ ਗਈ, ਹਾਂ ਉਹ ਥੋੜ੍ਹਾ ਤੋੜਦਾ ਤਾਂ ਹੈਗਾ, ਪਰ ਫਿਰ ਵੀ ਐਵੇਂ ਕਹੀਏ ਚਲੋ ਲਈ ਫਿਰਦਾ।
ਘੱਟ ਤੋੜਦਾ। ਹਾਂ, ਠੀਕ ਹੈ,
ਸੁੱਕੀ ਜ਼ਮੀਨ 'ਚ ਗਿੱਲੀ ਗੁੱਲੀ ਤਾਂ ਉਹਨੂੰ ਪ੍ਰੋਬਲਮ ਆਉਂਦੀ ਸੀ, ਇਹਨੂੰ ਫਿਰ ਨਹੀਂ।
ਠੀਕ ਹੈ ਵੀਰੇ।
ਚੌਵੀ ਇਹ ਬਈ ਮੈਂ ਤਾਂ ਸੀ ਵਨ ਟੂ ਚ ਵਾਹਿਆ ਹੁਣ ਜ਼ਮੀਨ ਵੈਸੇ।
ਇਹ ਕਿਹੜੇ ਗੇਅਰਾਂ 'ਚ ਚੱਲਦਾ ਵੀਰੇ ਫਿਰ ਇਹ? ਠੀਕ ਹੈ। ਤਵੀ ਤੇ ਵੀ?
ਹਾਂਜੀ, ਨਹੀਂ ਕੱਦੂ ਤੇ ਥੋੜਾ ਜਿਹਾ ਕੰਟਰੋਲ ਨਹੀਂ ਹੁੰਦਾ ਬਈ, ਇੱਕ ਐਂ ਆ ਵੀ ਤਵੀਆਂ ਤੇ।
ਨਹੀਂ ਨਹੀਂ, ਤਵੀਆਂ ਤੇ, ਤਵੀਆਂ ਤੇ ਵੀਰੇ ਸਰ।
ਹਾਂਜੀ, ਤਵੀਆਂ ਤੇ ਤਾਂ ਚੱਲਦਾ ਸੀ ਟੂ ਚ ਆਰਾਮ ਨਾਲ ਹੀ, ਤੇ ਕਲਟੀਵੇਟਰਾਂ ਤੇ ਵੀ ਸੀ ਟੂ ਚ ਵਾਹਿਆ।
ਠੀਕ ਹੈ।
ਹੁਣ ਥੋੜਾ ਜਿਹਾ ਵੀ ਵਨ ਕਰਤੇ ਤੇ ਗੇਅਰ ਬਈ ਫਰਕ ਆ ਉਹਦੇ ਨਾਲੋਂ।
ਠੀਕ ਹੈ। ਅੱਛਾ।
ਬਵੰਜਾ ਦਸ ਚ ਨਹੀਂ ਸੀਗਾ ਉਹ, ਗੇਅਰ ਪ੍ਰੋ ਸੀ ਇਕੱਲਾ, ਇਹ ਨਾਲ ਵੀ ਵਨ ਮਾਡਲ ਆਉਣ ਲੱਗ ਗਿਆ ਜਦੋਂ ਦਾ।
ਠੀਕ ਹੈ ਬਈ।
ਇਹਦੇ ਥੋੜਾ ਇਹਦੇ ਕੋਈ ਫਰਕ ਪਾਇਆ ਕੰਪਨੀ ਨੇ ਤੋਰੇ ਸਪੀਡ ਦਾ ਜਿਹੜਾ ਹਨਾ, ਤੇ ਸਹੀ ਆਈ ਜਾਂਦਾ ਵਧੀਆ ਸੀ ਟੂ ਚ।
ਠੀਕ ਠੀਕ ਹੈ ਬਈ।
ਕਲਟੀਵੇਟਰਾਂ ਤੇ ਵੀ ਵਧੀਆ, ਸਤਾਰਾਂ ਕਲਟੀਵੇਟਰਾਂ ਤੇ ਲਾਈ ਆ ਦੂਰ।
ਠੀਕ ਹੈ।
ਜੇ ਕਹਿਰ ਲਾਉਣੀ ਆ, ਥੋੜਾ ਲੱਗਦਾ ਆਪਾਂ ਨੂੰ ਆਰ ਪੀ ਐਮ ਤੋੜਦਾ ਜਾਂ ਲੋਡ ਲੈਂਦਾ ਬਈ, ਬੀ ਟੂ ਚ ਵਾਹ ਸਕਦੇ ਆਪਾਂ ਕੋਈ ਵਧੀਆ ਸਪੀਡ ਨਾਰਮਲ ਉਹਦੇ 'ਚ ਵੀ ਹੈਗੀ, ਪਰ ਸੀ ਟੂ 'ਚ ਤਾਂ ਪ੍ਰੋਪਰ ਹਾਲੈਂਡ ਜਿੰਨਾ ਤੁਰਦਾ ਸਾਰਾ ਕੁਝ ਉਹਨਾਂ ਤੁਰਿਆ ਆਉਂਦਾ, ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ, ਉਹਦੇ 'ਚ ਵੀ ਵਧੀਆ ਹੋਊ ਇਹਦੀ ਸਪੀਡ। ਠੀਕ ਹੈ। ਉਹ ਸਹੀ ਹੈ ਬਈ, ਹਾਂ।
ਪਹਿਲਾਂ ਜ਼ਰੂਰ ਇਹ ਲੱਗਦਾ ਸੀ ਜੌਨ ਡੀਅਰ 'ਚ ਵੀ ਥੋੜਾ ਸਪੀਡ ਦੀ ਪ੍ਰੋਬਲਮ ਹੈ, ਪਰ ਹੁਣ ਨਹੀਂ ਕੋਈ ਲੱਗਦਾ ਵੀ ਜਦੋਂ ਆ ਵੀ ਵਨ ਮਾਡਲ 'ਚ ਇਹ ਚੀਜ਼ ਇਹਨਾਂ ਨੇ ਖੈਰ ਥੋੜੀ ਸੋਧ ਕੀਤੀ ਹੈ।
ਠੀਕ ਹੈ। ਠੀਕ ਹੈ ਬਾਈ, ਚਲੋ ਕਰ ਲਓ ਬੰਦ ਬਾਈ।
ਹਾਂਜੀ। ਹਾਂ,
ਠੀਕ ਹੈ ਜੀ। ਇਹਦੇ ਬਾਰੇ ਹੁਣ ਦੱਸੋ ਜੀ ਸਾਨੂੰ ਤੁਸੀਂ ਥੋੜ੍ਹਾ ਜਿਹਾ। ਇਹਦੇ ਜਿਵੇਂ ਆਪਾਂ ਦੱਸ ਦਈਏ, ਬਾਈ ਬੋਲ ਰਿਹਾ।
ਇਹ ਵੀ ਵਨ, ਹਾਂਜੀ, ਲਿਫਟ ਪ੍ਰੋ ਵੀ ਨਾਲ ਗੇਅਰ ਪ੍ਰੋ ਤਾਂ ਚਲੋ ਉਹ ਵੀ ਆਉਂਦਾ ਸੀਗਾ।
ਫੋਰ ਵੀਲ ਵੀ ਵਨ ਗਏ। ਠੀਕ ਹੈ ਜੀ। ਇਹ ਬਵੰਜਾ ਦਸ ਕਿੰਨਾ ਮਾਡਲ ਦੱਸਿਆ ਸੀ ਵੀਰੇ?
ਬਵੰਜਾ ਦਸ ਇਹ ਹੈਗਾ ਬਈ ਬਾਈ ਮਾਡਲ।
ਬਾਈ ਮਾਡਲ, ਠੀਕ ਹੈ।
ਹਾਂਜੀ,
ਇਹ ਕਿਵੇਂ ਚੱਲਿਆ ਹੁਣ ਤੱਕ?
ਇਹ ਵੀ ਬਹੁਤ ਸੋਹਣਾ ਬਈ, ਐਵੇਂ ਕਹੀਏ ਇਹਦੀ ਆਪਦੀ ਥਾਂ ਪਰਫਾਰਮੈਂਸ ਜਿਹੜੀ ਸੇਲ ਵੀ ਖੈਰ ਐਵੇਂ ਕਹੀ ਉਹਦੇ ਨਾਲੋਂ ਤਾਂ ਸਹੀ।
ਹੂੰ। ਕੋਈ ਬਈ ਉਵੇਂ ਜਿਵੇਂ ਮੋਡੀ ਮੋਡੀਫਿਕੇਸ਼ਨ ਦੀ ਕੋਈ ਲੋੜ ਨਹੀਂ ਲੱਗੀ ਤੁਹਾਨੂੰ ਇਹਨੂੰ?
ਸਾਨੂੰ ਤਾਂ ਬਈ ਐਵੇਂ ਕਹੀਏ ਨਾਰਮਲ ਵਾਹੀ ਕਰਨੀ ਹੈ ਤਾਂ ਕੋਈ ਨਹੀਂ ਲੱਗੀ, ਉਹ ਤਾਂ ਐਵੇਂ ਸਟੰਟ।
ਬਈ ਹੁਣ ਹੋਊਗਾ ਹੀ ਕਹਿ ਸਕਦੇ ਹੁਣ ਜਿਵੇਂ ਤੁਸੀਂ ਇਹਦੇ ਮਗਰ ਚੌਵੀ ਪਾਈ ਬੈਠੇ ਆ ਤੇ ਹੁਣ
ਹਾਂ ਹਾਂ, ਕੁਛ ਨਹੀਂ ਬਈ, ਵਧੀਆ ਚਲਾਈਆਂ ਦੋ ਤਿੰਨ ਸਾਲ ਹੁਣ ਇਹਦੇ ਨਾਲ ਚਲਾਈਆਂ ਹੀ ਆ।
ਹਾਂ, ਹੁਣ ਜੇ ਬਵੰਜਾ ਦਾ ਟਰੈਕਟਰ ਆ, ਚੌਵੀ ਤਵੀਆਂ, ਉਹ ਵੀ ਬਈ ਉਹ ਨਹੀਂ ਹੈਗੀਆਂ ਹੌਲੀਆਂ।
ਹੂੰ, ਨਹੀਂ ਨਹੀਂ, ਪੂਰਾ ਵਜਨ ਆ ਬਈ ਮੁੱਦੇ ਆ ਫਰੇਮ ਛੱਡ ਕੇ ਬਈ ਉੱਤੇ ਆ ਲੱਗੇ ਵੇ ਆ ਆਪਣੇ ਆਹ ਫਰੇਮ, ਇਸੇ ਕਰਕੇ ਤੇ ਗੱਟੇ ਰੱਖ ਲਈਦੇ ਭਰ ਕੇ ਵੀ ਬੁੜਕਣ ਨਾ।
ਇਹਦਾ ਹੁਣ ਤੁਸੀਂ ਮੈਨੂੰ ਲੱਗਦਾ ਫਰੇਮ ਪੰਜ ਇੰਚ ਹੀ ਹੋਊਗਾ ਇਹ, ਹਨਾ? ਹਾਂ। ਇਹ ਤਾਂ ਯਾਰ ਬਾਈ ਆਮ ਜਿਹੜੀਆਂ ਹੁਣ ਚੱਲਦੀਆਂ, ਆਪਾਂ ਚਲੋ ਕਿਸੇ ਦਾ ਵੈਸੇ ਸਾਰੇ ਜਾਣਦੇ ਵੀ ਹੌਲੀਆਂ ਜਿਹੀਆਂ ਤਵੀਆਂ ਹੁੰਦੀਆਂ ਇੱਕ, ਪਰ ਇਹਦਾ ਫਰੇਮ ਤੁਸੀਂ ਦੇਖੋ ਜਿਵੇਂ ਪੁਰਾਣੇ ਸੋਲਾਂ ਜਾਂ ਤਲਵੰਡੀ ਦੀਆਂ ਤਵੀਆਂ ਦਾ ਆਪਾਂ ਕਹੀਏ ਫਰੇਮ, ਉਹ ਫਰੇਮ ਇਹ ਤਾਂ ਵੈਸੇ ਹੀ ਬਹੁਤ ਭਾਰੀਆਂ ਹੋਣੀਆਂ ਬਾਈ, ਹਨਾ?
ਹੌਲੀਆਂ, ਹਾਂਜੀ। ਹੂੰ, ਹਾਂ,
ਗੱਟਿਆਂ ਦੀ ਤਾਂ ਯਾਰ ਲੋੜ ਪੈਂਦੀ ਨਹੀਂ ਚਾਹੀਦੀ, ਹਨਾ?
ਬਹੁਤ ਭਾਰੀਆਂ ਬਈ ਪੂਰਾ। ਨਹੀਂ ਨਹੀਂ, ਪੂਰਾ ਵਜਨ ਆ ਬਈ ਇਹਦਾ, ਕੋਈ ਨਹੀਂ ਲੋੜ ਪੈਂਦੀ।
ਅੱਛਾ।
ਜਿਵੇਂ ਉਹ ਕਰ ਵਿੱਚ ਵਾਹੁਣੇ ਆਪਾਂ ਮਲਚਿੰਗ ਕਰਦੇ ਆ ਨਾ, ਉਦੋਂ ਆ ਵੀ ਚਲੋ ਬੁੜਕਣ ਨਾ ਉਹਨਾਂ ਤੇ, ਤੇ ਫਿਰ ਥੋੜਾ ਗੱਟੇ ਦਾ।
ਹਾਂ। ਅੱਛਾ, ਉਦੋਂ ਰੱਖਦੇ। ਹੂੰ, ਫੇਰ ਤਾਂ ਜੇ ਇਹ ਟਰੈਕਟਰ ਤੇ ਬਈ ਇਹ ਹੁਣ ਇੰਨਾ ਸੋ ਆ ਸੌਰੀ ਇਹ ਤਵੀਆਂ ਤੇ ਇੰਨਾ ਸੋਹਣਾ ਟਰੈਕਟਰ ਚੱਲਦਾ, ਫੇਰ ਕੀ ਇਹਨੂੰ ਮੋਡੀਫਿਕੇਸ਼ਨ ਦੀ ਲੋੜ ਆ, ਹਨਾ?
ਹੂੰ, ਨਹੀਂ ਨਹੀਂ, ਕੋਈ ਐ ਨਹੀਂ ਲੱਗਾ ਵਾਹੁਣ ਤੇ ਤਾਂ ਬਈ ਕੋਈ ਲੋੜ ਨਹੀਂ ਲੱਗੀ। ਟਰਾਲਿਆਂ ਟਰੂਲਿਆਂ ਤੇ ਜ਼ਰੂਰ ਲੱਗਦਾ ਅਗਲੇ ਨੂੰ ਵੀ ਜਾਂ ਹਾਂ ਖਿੱਚੀ ਫਿਰਦੇ, ਕੋਈ ਮੈਨੂੰ ਖਾਸ ਕੋਈ ਲੋੜ ਨਹੀਂ, ਕੰਪਨੀ ਨੇ ਦਿੱਤਾ ਵੇਖ ਕੇ ਹੀ ਬਈ ਦਿੱਤਾ ਸਾਰਾ ਕੁਛ।
ਠੀਕ। ਹਾਂ, ਨਹੀਂ ਨਹੀਂ, ਸਹੀ ਹੈ ਬਾਈ। ਤੇ ਇਹਦੀ ਡੀਜ਼ਲ ਐਵਰੇਜ ਬਈ ਕਿਵੇਂ ਹਾਲੈਂਡ ਨਾਲ ਜਾਂ ਕੋਈ ਫਰਕ ਲੱਗਿਆ?
ਨਹੀਂ ਖੈਰ ਬਈ ਠੀਕ ਹੈ, ਇਹਦੀ ਵੀ ਡੀਜ਼ਲ ਐਵਰੇਜ ਸਹੀ ਕੱਢਦਾ। ਉਹੀ ਗੱਲ ਆ ਗਈ ਬਈ, ਗੱਲ ਸਾਰੀ ਇੰਪਲੀਮੈਂਟਾਂ ਤੇ।
ਹੂੰ।
ਹੋਰ ਟਰੈਕਟਰ ਤਾਂ ਸ਼ਾਇਦ ਨਾ ਫਰਕ ਪੈਂਦਾ ਹੋਵੇ, ਜੌਨ ਡੀਅਰ ਨੂੰ ਇੰਪਲੀਮੈਂਟ ਤਾਂ ਉਹਦੇ ਸਾਈਜ਼ ਦੇ ਜ਼ਰੂਰੀ ਚਾਹੀਦੇ ਆ, ਕਿਉਂਕਿ ਥੋੜਾ ਆਪਾਂ ਨੂੰ ਹੈਗਾ ਰਾਹ ਰੂਹ 'ਚ ਜਿਵੇਂ ਡੀਜ਼ਲ ਲੋਕ ਕਹਿ ਦਿੰਦੇ ਆ ਖਪਤ, ਕੋਈ ਐਵੇਂ ਤਾਂ ਗੱਲ ਬਣਦੀ ਵੀ ਨਹੀਂ, ਚਲੋ ਹੋਊਗੀ, ਪਰ ਜੇ ਇੰਪਲੀਮੈਂਟ ਪੂਰਾ ਤੇ ਵਾਹੁਣ ਵਾਲਾ ਡਰਾਈਵਰ ਬੰਦਾ ਸਹੀ ਆ, ਕੋਈ ਕੋਈ ਫਰਕ ਨਹੀਂ ਬਈ, ਕੱਢਦੇ ਆ ਪੂਰਾ ਆਪਦਾ।
ਜ਼ਰੂਰੀ ਚਾਹੀਦੇ ਆ। ਹਾਂਜੀ ਹਾਂ। ਹਾਂਜੀ ਹਾਂ। ਫਿਰ ਮਹਿਸੂਸ ਨਹੀਂ।
ਐਵਰੇਜ ਦਿੰਦੇ ਆ ਫਿਰ, ਕੋਈ ਇਹਦੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਬਾਈ। ਚਲੋ ਵਧੀਆ ਫਿਰ ਤਾਂ ਬਾਈ, ਬਹੁਤ ਵਧੀਆ ਲੱਗਿਆ ਬਾਈ ਤੁਹਾਡਾ ਸਿਸਟਮ।
ਹਾਂਜੀ।
ਤੇ ਆਪਣੀ ਖੇਤੀ ਬਾਈ ਕਾਹਦੀ ਕਾਹਦੀ ਕਰਦੇ ਤੁਸੀਂ?
ਖੇਤੀ ਬਈ ਆਪਾਂ ਕਣਕ ਝੋਨਾ ਹੀ ਨੋਰਮਲ ਆ।
ਠੀਕ ਹੈ,
ਹੁਣ ਮੂੰਗੀ ਬੀਜ ਦਈਦੀ ਆ, ਕਣਕ ਵਾਲਾ ਵੱਢ ਸੋਲਾਂ ਕੁ ਅਪ੍ਰੈਲ ਨੂੰ ਵਿਹਲਾ ਹੋ ਜਾਂਦਾ।
ਠੀਕ ਹੈ ਬਾਈ। ਜਦੋਂ ਠੀਕ ਹੈ,
ਅਠਾਰਾਂ ਉੱਨੀ ਤਰੀਕ ਨੂੰ ਮੂੰਗੀ ਬੀਜੀ ਸੀਗੀ ਤੇ ਵਧੀਆ ਖੈਰਾ ਵੱਢ ਲਈ ਆ, ਕਰਾਈ ਜਾਂਦੇ ਸੀ ਲੋਡ, ਭਰ ਲਈ ਸੀ।
ਠੀਕ ਹੈ ਵੀਰੇ। ਉਹ ਆਪਣਾ ਮੈਂ ਸਟਿੱਪਣੀਆਂ ਦੇਖ ਕੇ ਗੱਲ ਕਰੀ ਸੀ, ਮੈਨੂੰ ਲੱਗਿਆ ਸ਼ਾਇਦ ਆਲੂ ਆਲੂ ਲਾਉਂਦੇ ਹੋਵੋਗੇ।
ਉਹ ਬਈ ਨਹੀਂ ਨਹੀਂ, ਉਹ ਬੈੱਡ ਤੇ ਬੀਜਦੇ ਆ ਮੂੰਗੀ, ਤੇ ਉਹਦੇ ਕਰਕੇ ਸਪਰੇਅ ਵਾਲਾ ਪੰਪ ਹੈਗਾ ਆਪਣਾ ਤਲਵੰਡੀ ਭਾਈ ਤੋਂ ਹੀ, ਉਹ ਆਟੋਮੈਟਿਕ ਜਿਹੜਾ ਕਰ ਦਿੰਦਾ, ਤੇ ਉਹ ਫਿਰ ਖੇਲੀ ਦੇ ਵਿੱਚ ਵਿੱਚ ਉਹ ਸਟਿੱਪਣੀ ਆ ਜਾਂਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ,
ਟਾਇਰ ਜਿਹੜੇ ਛੋ ਪਤਲੇ ਤਾਂ ਪਾ ਲਈਦੇ, ਛੋਟੇ ਹੋਲੈਂਡ ਨੂੰ ਪਾ ਲਈਦੇ ਉਹ ਛੱਤੀ ਸੌ ਨੂੰ, ਉਹਦੇ ਨਾਲ ਸੌਖਾ ਹੋ ਜਾਂਦਾ ਉਹਦਾ।
ਠੀਕ ਹੈ, ਤਾਂ ਕਰਕੇ। ਠੀਕ ਹੈ ਬਾਈ, ਠੀਕ ਹੈ ਵੀਰੇ। ਇਹ ਨਾਲ ਅਰਜਨ ਵੀ ਰੱਖਿਆ ਜੀ?
ਅਰਜਨ ਹਾਂਜੀ ਹੈਗਾ, ਇਹ ਵੀ ਚੱਲੀ ਜਾਂਦਾ ਵਧੀਆ ਵਧੀਆ ਆਪਦੀ ਥਾਂ ਬਈ।
ਠੀਕ ਹੈ। ਇਹ ਇਹ ਵੀ ਕਿਵੇਂ ਵਧੀਆ ਜੀ ਇਹ?
ਇਹ ਵੀ ਬਸ ਥੋੜਾ ਜਿਹਾ ਹੀ ਆ, ਕੰਫਰਟੇਬਲ ਦਾ ਹੀ ਆ, ਤੇ ਮਹਿੰਦਰਾ ਦਾ ਉਹ ਗੱਲ ਹੈ ਨਹੀਂ ਜੌਂਡੀਅਰ ਵਾਲੀ ਤਾਂ, ਤੇ ਚਲੋ ਆਪਦੀ ਥਾਂ ਵਧੀਆ।
ਹਾਂ, ਫਿਰ ਇਹ ਤਾਂ ਚੱਲ ਕੰਪੈਰੀਜ਼ਨ 'ਚ ਤਾਂ।
ਹਾਂਜੀ।
ਇਹ ਕਿੰਨਾ ਮਾਡਲ ਆ ਵੀ? ਰੰਗ ਜਿਹਾ ਯਾਰ ਜ਼ਿਆਦਾ ਉੱਡ ਗਿਆ ਲੱਗਦਾ ਇਹਦਾ।
ਇਹ ਰੰਗ ਨਹੀਂ ਯਾਰ, ਇਹ ਬਸ ਊਂ ਬਾਹਰ ਬੂਰ ਖੜਨ ਵਾਲੀ ਹੋਇਆ ਥੋੜਾ ਖਰਾਬ ਇਹਦਾ।
ਅੱਛਾ,
ਹਾਂਜੀ।
ਇਹ ਮਾਡਲ ਕਿੰਨਾ ਹੋਊ? ਸਤਾਰਾਂ ਅਠਾਰਾਂ ਵੀਹ
ਇਹ ਬਈ ਮੇਰਾ ਪੰਦਰਾਂ ਮਾਡਲ ਆ।
ਪੰਦਰਾਂ ਮਾਡਲ।
ਹਾਂਜੀ, ਪੰਦਰਾਂ ਮਾਡਲ ਆ।
ਹਾਂ, ਫਿਰ ਤਾਂ ਠੀਕ ਹੈ। ਜਿਵੇਂ ਹੁਣ ਇਦੂ ਬਾਅਦ ਤਾਂ ਇਹਦਾ ਚੱਲ ਬੁਢੇਪਾ ਸ਼ੁਰੂ ਵਾਲੀ ਗੱਲ ਹੀ, ਉਹ ਕਹਾਵਤ ਹੀ ਬਣੀ ਵੀ ਹੈ ਨਾ, ਹਰੇਕ ਬੰਦਾ ਹੀ ਕਹਿੰਦਾ, ਤੇ ਹਜੇ ਤੱਕ ਤਾਂ ਉਹ ਗੱਲ ਹੈ ਨਹੀਂ ਗੀ।
ਅਰਜਨ ਦੇ ਹਾਂਜੀ। ਨਹੀਂ ਵੈਸੇ ਠੀਕ ਚੱਲੀ ਜਾਂਦਾ, ਕੋਈ ਏਡੀ ਗੱਲ ਨਹੀਂ, ਪਰ ਹਾਂ ਨਹੀਂ ਉਵੇਂ ਨਹੀਂ, ਇੱਕ ਸੀਟ ਸੂਟ ਜੀ ਨਹੀਂ ਇਹਦੀ ਕੰਫਰਟੇਬਲ ਜਮਾਂ ਹੀ ਦਿੰਦੇ।
ਰਿਪੇਅਰ ਪੂਰ ਤਾਂ ਨਹੀਂ ਕੱਢਦਾ? ਅੱਛਾ,
ਹੁਣ ਆਮ ਜਿਵੇਂ ਟਰੈਕਟਰਾਂ ਦੀਆਂ ਸੀਟਾਂ ਵਧੀਆ ਆ ਗਈਆਂ, ਹੋਲੈਂਡ ਦੀ ਵਧੀਆ ਸੀਟ ਆ ਉਹਦੀ, ਜੌਂਡੀਅਰ ਦੀ ਵਧੀਆ ਚਲੋ ਹੈਗੀ ਆ।
ਹਾਂਜੀ ਹਾਂ, ਠੀਕ ਹੈ।
ਤੇ ਉਹ ਥੋੜਾ ਜਿਹਾ ਵਾਹਨ ਚ ਇੰਨਾ ਉਹ ਨਹੀਂ ਗੱਲ, ਪਰ ਇੰਜਨ ਵੱਲੋਂ ਠੀਕ ਆ।
ਘੁੱਟੀ ਘਾਟੀ ਤਾਂ ਨਹੀਂ ਬਲਾ ਇਹ?
ਨਹੀਂ ਨਹੀਂ ਉਵੇਂ ਠੀਕ ਆ ਬਈ।
ਅੱਛਾ, ਹਾਂ, ਚਲੋ ਵਧੀਆ ਬਾਈ।
ਹਾਂਜੀ
ਤੇ ਫਿਰ ਪੂਰਾ ਕੰਮ ਲੈਂਦੇ ਆ ਟਰੈਕਟਰਾਂ ਤੋਂ ਹਨਾ। ਇਹ ਵੇਖ ਲਓ ਬਾਈ ਤੁਸੀਂ, ਆਹ ਧਸਿਆ ਹੋਇਆ ਟਰੈਕਟਰ ਪੂਰਾ ਬਾਈ ਹੋਰਾਂ ਦਾ।
ਹਾਂਜੀ
ਤੇ ਠੀਕ ਹੈ ਬਾਈ, ਬਹੁਤ ਧੰਨਵਾਦ ਬਾਈ, ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਬਾਈ ਜੀ, ਆਇਆਂ ਨੂੰ ਜੀ। ਠੀਕ ਹੈ ਜੀ।
ਤੇ ਮੀਂਹ ਪੈ ਗਿਆ ਮਿੱਤਰੋ, ਨਹੀਂ ਤਾਂ ਅੱਜ ਤੁਹਾਨੂੰ ਚੱਲਦਾ ਵਿਖਾਉਣਾ ਸੀ ਆਪਾਂ ਬਾਈ ਹਨਾ ਚੌਵੀ ਤਵੀਆਂ ਤੇ।
ਬਿਲਕੁਲ ਹਾਂਜੀ ਹਾਂ, ਇਹ ਤਾਂ ਚੱਲਿਆ।
ਤੇ ਕਦੇ ਗਾਂਹ ਵਿਖਾਵਾਂਗੇ ਕਣਕਾਂ ਟਾਈਮ। ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਬਾਈ ਜੀ, Thank you ਬਾਈ ਜੀ, ਓਕੇ ਓਕੇ।
ਓਕੇ ਜੀ। ਲੈ ਵੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਬਾਕੀ ਆਪਦੇ ਵਿਚਾਰ ਕਮੈਂਟਾਂ ਦੇ ਵਿੱਚ ਦੱਸਿਓ, ਕੋਈ ਵੀ ਟਰੈਕਟਰ ਬਾਰੇ ਕੋਈ ਸਲਾਹ ਦੇਣੀ ਹੋਵੇ, ਜਿਵੇਂ ਵੀ ਤੁਹਾਨੂੰ ਠੀਕ ਲੱਗੇ। ਠੀਕ ਹੈ ਜੀ, thank you.